ਸਤਿ ਸ਼੍ਰੀ ਅਕਾਲ ਸਟੂਡੈਂਟ, Pratap Academy ਤੇ ਆਪ ਸਭ ਦਾ ਸਵਾਗਤ ਹੈ। ਅੱਜ ਸਾਡੀ ਅਗਲੀ ਕਲਾਸ ਦੇ ਵਿੱਚ ਅਸੀਂ ਲੈਤੇ ਨੇ ਸਾਰੇ ਇਹਦੇ ਵਿੱਚ ਪੀ ਵਾਈ ਕਿਊ, ਜਿਹਦੇ ਵਿੱਚ ਅਸੀਂ ਸ਼ਬਦ ਸ਼੍ਰੇਣੀਆਂ ਦੇ ਵਿੱਚ ਜਿਹੜੇ ਜਿਹੜੇ ਪੀ ਵਾਈ ਕਿਊ ਆਏ ਨੇ ਉਹ ਦੇਖਾਂਗੇ, ਤੇ ਨਾਲ ਨਾਲ ਅਸੀਂ ਪੰਜਾਬ ਪੁਲਿਸ ਤੇ ਪੀ ਟ੍ਰਿਪਲ ਐਸ ਬੀ ਦੇ ਵਿੱਚ ਸਾਡੀਆਂ ਰੁੱਤਾਂ ਜਾਂ ਕਾਵਿ ਰੂਪ ਦੇ ਨਾਲ ਸੰਬੰਧ ਕੁਛ ਕੁ ਤੇ ਅਖਾਣ ਤੇ ਮੁਹਾਵਰੇ ਦੇਖਾਂਗੇ। ਤੁਹਾਡੀ ਸਕਰੀਨ ਤੇ ਪਹਿਲਾ ਸਵਾਲ ਹੈ। ਪਹਿਲਾਂ ਵੀਡੀਓ ਰੋਕਣੀ ਆ, ਆਨਸਰ ਕਰਨਾ, ਲਾਸਟ ਦੇ ਵਿੱਚ ਦੱਸਣਾ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਵਾਲ ਠੀਕ ਹੋਏ ਨੇ। ਹੌਲੀ, ਰੁਕ ਕੇ, ਸਹਿਜੇ ਸ਼ਬਦਾਂ ਨੂੰ ਕਿਰਿਆ ਵਿਸ਼ੇਸ਼ਣ ਦੀ ਕਿਹੜੀ ਕਿਸਮ ਵਿੱਚ ਰੱਖਿਆ ਜਾਂਦਾ ਹੈ? ਓਕੇ, ਵੀਡੀਓ ਰੋਕ ਕੇ ਆਨਸਰ ਕਰੋ। ਹੁਣ ਜਿਹੜਾ ਸਾਡੇ ਕੋਲ ਸ਼ਬਦ ਸ਼੍ਰੇਣੀਆਂ ਨੇ, ਕੋਈ ਵੀ ਸ਼ਬਦ ਜਿਹੜਾ ਮੀਨਿੰਗ ਦੇ ਦਿੰਦਾ, ਠੀਕ ਆ, ਅਰਥ ਦੇ ਪੱਧਰ ਤੋਂ ਸਾਡੇ ਕੋਲ ਸ਼ਬਦ ਹੁੰਦੇ ਦੋ, ਸਾਰਥਿਕ ਤੇ ਨਿਰਾਰਥਿਕ। ਸਾਰਥਿਕ ਸ਼ਬਦ ਅੱਗੇ ਸਾਡੇ ਕੋਲੇ ਅੱਠ ਕਿਸਮ ਦੇ ਹੁੰਦੇ ਨੇ, ਜਿਵੇਂ ਨਾਮ, ਪੜਨਾਮ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ, ਵਿਸਮਿਕ। ਓਕੇ, ਇਹ ਸਾਡੇ ਕੋਲੇ ਅੱਠ ਸਾਡੀਆਂ ਸ਼ਬਦ ਸ਼੍ਰੇਣੀਆਂ ਨੇ। ਓਕੇ, ਉਹਨਾਂ ਦੇ ਵਿੱਚ ਇੱਕ ਸ਼ਬਦ ਸ਼੍ਰੇਣੀ ਸਾਡੀ ਕਿਰਿਆ ਕੱਲੀ। ਕਿਰਿਆ ਸਾਡੇ ਕੋਲ ਹੁੰਦੀ ਦੋ ਪ੍ਰਕਾਰ ਦੀ, ਆਕਰਮਿਕ ਤੇ ਸਕਰਮਿਕ। ਵਿਸ਼ੇਸ਼ਣ ਸਾਡੇ ਕੋਲ ਹੁੰਦਾ ਪੰਜ ਪ੍ਰਕਾਰ ਦਾ, ਬਟ ਜਿਹੜੀ ਸ਼ਬਦ ਸ਼੍ਰੇਣੀ ਦੋਵਾਂ ਨੂੰ ਮਿਲਾ ਕੇ ਬਣਦੀ ਹੈ ਕਿਰਿਆ ਵਿਸ਼ੇਸ਼ਣ, ਇਹ ਹੁੰਦਾ ਸਾਡੇ ਕੋਲੇ ਅੱਠ ਪ੍ਰਕਾਰ ਦਾ। ਓਕੇ, ਅੱਠ ਹੀ ਸਾਡੇ ਕੋਲ ਸ਼ਬਦ ਸ਼੍ਰੇਣੀਆਂ ਨੇ। ਦੋ ਕਿਸਮ ਦੇ ਸਾਡੇ ਕੋਲ ਕਿਰਿਆ, ਪੰਜ ਤਰੀਕੇ ਦਾ ਸਾਡੇ ਕੋਲ ਵਿਸ਼ੇਸ਼ਣ ਆ, ਤੇ ਕਿਰਿਆ ਵਿਸ਼ੇਸ਼ਣ ਸਾਡੇ ਕੋਲੇ ਅੱਠ ਤਰ੍ਹਾਂ ਦਾ। ਓਕੇ, ਉਹ ਕਹਿੰਦੇ ਜਿਹੜੇ ਵੀ ਕਿਰਿਆ ਦੀ ਵਿਸ਼ੇਸ਼ਤਾ ਦੱਸਣ, ਜਿਹੜੇ ਵੀ ਸ਼ਬਦ ਕਿਰਿਆ ਦੀ ਵਿਸ਼ੇਸ਼ਤਾ ਦੱਸਣ, ਉਹਨਾਂ ਨੂੰ ਅਸੀਂ ਕਿਰਿਆ ਵਿਸ਼ੇਸ਼ਣ ਕਹਿੰਦੇ ਆ। ਕਿ ਕਿਰਿਆ ਕਿਹੜੇ ਟਾਈਮ ਹੋਈ ਆ, ਕਿਹੜੇ ਟਾਈਮ ਹੋਈ ਆ, ਮਾਰਨਿੰਗ ਹੋਈ ਆ ਜਾਂ ਈਵਨਿੰਗ 'ਚ ਹੋਈ ਆ, ਉਹਨੂੰ ਅਸੀਂ ਕਹਾਂਗੇ ਕਾਲਵਾਚਕ ਕਿਰਿਆ ਵਿਸ਼ੇਸ਼ਣ। ਕਿਰਿਆ ਦੀ ਵਿਸ਼ੇਸ਼ਤਾ ਦੱਸਦੀ ਕਿ ਕਿਰਿਆ ਦੀ ਕੀ ਵਿਸ਼ੇਸ਼ਤਾ ਦੱਸੀ ਕਿ ਕਿਰਿਆ ਕਿਹੜੇ ਟਾਈਮ ਹੋਈ ਆ, ਕਿਹੜੇ ਥਾਂ ਤੇ ਹੋਈ ਆ, ਅੰਦਰ ਹੋਈ ਆ, ਬਾਹਰ ਹੋਈ ਆ, ਛੱਤ ਤੇ ਹੋਈ ਆ, ਗਲੀ 'ਚ ਹੋਈ ਆ, ਸਕੂਲ 'ਚ ਹੋਈ ਆ। ਤਾਂ ਕਿਰਿਆ ਦੀ ਵਿਸ਼ੇਸ਼ਤਾ, ਕਿਹੜੇ ਥਾਂ ਤੇ ਕਿਰਿਆ ਹੋ ਰਹੀ ਆ, ਸਥਾਨਵਾਚਕ। ਕਿਰਿਆ ਦੀ ਮਤਲਬ ਸੰਖਿਆ ਦੱਸਣੀ, ਕਿਰਿਆ ਬਾਰ-ਬਾਰ ਹੋਈ ਆ, ਦੋ ਵਾਰ ਹੋਈ ਆ, ਘੜੀ ਮੁੜੀ ਹੋਈ ਆ। ਓਕੇ, ਤਾਂ ਇਹ ਉਹਦੀ ਸੰਖਿਆ ਦੱਸਣੀ, ਕਿਰਿਆ ਦੀ ਵਿਸ਼ੇਸ਼ਤਾ ਸੰਖਿਆ ਦੱਸਣੀ। ਪ੍ਰਕਾਰਵਾਚਕ, ਕਿਰਿਆ ਦੀ ਕਿਸਮ ਕਿਹੜੀ ਸੀ, ਕਿਰਿਆ ਹੌਲੀ ਹੌਲੀ ਹੋਈ ਆ ਜਾਂ ਕਿਰਿਆ ਰੁਕ ਰੁਕ ਕੇ ਹੋਈ ਆ, ਕਿਰਿਆ ਸਹਿਜੇ ਸਹਿਜੇ ਹੋਈ ਆ। ਓਕੇ, ਤਾਂ ਇਹਦਾ ਆਨਸਰ ਆਉਣਾ ਸੀ ਪ੍ਰਕਾਰਵਾਚਕ ਕਿਰਿਆ ਵਿਸ਼ੇਸ਼ਣ। ਓਕੇ, ਇਹ ਤੋਂ ਬਿਨਾਂ ਸਾਡੇ ਕੋਲ ਹੁੰਦੀ ਹੈ ਮਿਣਤੀਵਾਚਕ ਕਿਰਿਆ ਵਿਸ਼ੇਸ਼ਣ, ਨਿਰਣੇਵਾਚਕ ਕਿਰਿਆ ਵਿਸ਼ੇਸ਼ਣ, ਨਿਸ਼ਚੈਵਾਚਕ ਕਿਰਿਆ ਵਿਸ਼ੇਸ਼ਣ ਤੇ ਤੁਹਾਡੀ ਸੰਖਿਆਵਾਚਕ ਹੋਈ ਗਈ। ਹੇਠ ਲਿਖਿਆਂ ਵਿੱਚੋਂ ਕਿਹੜੀ ਵਿਸ਼ੇਸ਼ਣ ਦੀ ਕਿਸਮ ਹੈ? ਤਾਂ ਇਹ ਤੁਹਾਡੇ ਕੋਲ ਚਾਰ ਦਿੱਤੇ ਨੇ, ਇਹ ਆਪਾਂ ਪਿੱਛੇ ਵੀ ਦੇਖਿਆ ਸੀਗਾ, ਤੁਹਾਨੂੰ ਇਹਦਾ ਯਾਦ ਹੋਣੀ ਹੀ ਚਾਹੀਦੇ ਨੇ ਕਿ ਨਾਮ ਸਾਡੇ ਕੋਲੇ ਪੰਜ ਪ੍ਰਕਾਰ ਦਾ, ਤਾਂ ਨਾਮ ਕਿਹੜਾ ਕਿਹੜਾ ਹੋਊਗਾ, ਆਮ ਨਾਮ, ਖਾਸ ਨਾਮ, ਇਕੱਠਵਾਚਕ, ਭਾਵਵਾਚਕ। ਓਕੇ, ਕਿਹੜੇ ਕਿਹੜੇ ਨਾਮ ਹੋਣਗੇ ਤੁਹਾਡੇ ਕੋਲੇ। ਤਾਂ ਪੜਨਾਮ ਤੁਹਾਡੇ ਕੋਲੇ ਹੈਗਾ ਛੇ ਤਰ੍ਹਾਂ ਦਾ, ਤਾਂ ਪੜਨਾਮ ਦੀਆਂ ਵੀ ਅੱਗੇ ਤੁਹਾਨੂੰ ਸਾਰੀਆਂ ਕਿਸਮਾਂ ਯਾਦ ਹੋਣੀਆਂ ਚਾਹੀਦੀਆਂ। ਇਸ ਤਰੀਕੇ ਨਾਲ ਉਹਨਾਂ ਨੇ ਪੁੱਛਿਆ ਕਿ ਵਿਸ਼ੇਸ਼ਣ ਨਾਮ ਜਾਂ ਪੜਨਾਮ ਦੇ ਅੱਗੇ ਆ ਕੇ ਜਿਹੜੇ ਸ਼ਬਦ ਉਹਦੀ ਵਿਸ਼ੇਸ਼ ਵਿਸ਼ੇਸ਼ਤਾ ਦੱਸਣ, ਵਿਸ਼ੇਸ਼ਣ ਕਹਿੰਦੇ ਆ। ਜਿਵੇਂ ਆਪਾਂ ਕਹਤਾ ਕਿ ਗੋਰੀ ਕੁੜੀ, ਸਿਆਣਾ ਮੁੰਡਾ, ਸਿਆਣੀ ਕੁੜੀ, ਮਿਹਨਤੀ ਮੁੰਡਾ। ਓਕੇ, ਮੁੰਡਾ ਕੀ ਆ, ਇੱਕ ਨਾਮ ਆ। ਓਕੇ, ਤਾਂ ਉਹ ਕੀ ਆ, ਮਿਹਨਤੀ ਆ, ਮਿਹਨਤੀ ਉਹਦੀ ਵਿਸ਼ੇਸ਼ਤਾ ਹੋ ਗਈ, ਮੁੰਡਾ ਇੱਕ ਨਾਮ ਹੋ ਗਿਆ। ਓਕੇ, ਤਾਂ ਵਿਸ਼ੇਸ਼ਣ ਸਾਡੇ ਕੋਲੇ ਕਿੰਨੇ ਪ੍ਰਕਾਰ ਦਾ, ਜੇ ਕਹਿ ਦੇਣ ਵਿਸ਼ੇਸ਼ਣ ਇੱਕ ਸ਼ਬਦ ਸ਼੍ਰੇਣੀ ਆ ਹੁੰਦੀ ਆ ਸਾਡੇ ਕੋਲੇ ਪੰਜ ਪ੍ਰਕਾਰ ਦੀ। ਉਹ ਕਹਿੰਦੇ ਜਿਹੜੀਆਂ ਪੰਜ ਕਿਸਮਾਂ ਹੈਗੀਆਂ ਵਿਸ਼ੇਸ਼ਣ ਦੀਆਂ, ਇਹਨਾਂ ਦੇ ਵਿੱਚੋਂ ਕਿਹੜੀ ਇੱਕ ਕਿਸਮ ਵਿਸ਼ੇਸ਼ਣ ਦੀ ਕਿਸਮ ਆ?
ਇਹ ਦੱਸਣਾ ਸੀ ਕਿਹੜੀ ਆ ਜਿਹੜੀ ਵਿਸ਼ੇਸ਼ਣ ਦੀ ਕਿਸਮ ਹੈਗੀ ਆ। ਇਹਦੇ ਵਿੱਚ ਸਮੂਹਵਾਚਕ ਜਾਂ ਇਕੱਠਵਾਚਕ ਦਾ ਸਾਡੇ ਕੋਲ ਨਾਮ ਹੁੰਦਾ, ਆਪਾਂ ਵੇਖਿਆ ਸੀ ਸ਼੍ਰੇਣੀ, ਕਲਾਸ, ਜੱਥਾ। ਪਾਵਾਚਕ ਵੀ ਸਾਡੇ ਕੋਲ ਨਾਮ ਹੁੰਦਾ ਜਿਹਨੂੰ ਆਪਾਂ ਟੱਚ ਨਹੀਂ ਕਰ ਸਕਦੇ, ਆਪਾਂ ਵੇਖਿਆ ਸੀ ਗਰੀਬੀ, ਅਮੀਰੀ, ਸਰਦੀ, ਗਰਮੀ। ਸੰਖਿਆਵਾਚਕ ਜਾਂ ਪ੍ਰਸ਼ਨਵਾਚਕ। ਪ੍ਰਸ਼ਨਵਾਚਕ ਸਾਡੇ ਕੋਲ ਕੀ ਹੁੰਦਾ? ਪੜਨਾਮ ਹੁੰਦਾ। ਨਾਮ ਦੀ ਥਾਂ ਆ ਕੇ ਜਿਹੜੇ ਸ਼ਬਦ ਕੋਈ ਸਵਾਲ ਪੁੱਛਣ, ਕਿਹੜਾ ਮੁੰਡਾ ਰੌਲਾ ਪਾ ਰਿਹਾ। ਓਕੇ, ਤਾਂ ਇਹਦੇ ਵਿੱਚ ਜਿਹੜੀ ਸਾਡੇ ਕੋਲ ਵਿਸ਼ੇਸ਼ਣ ਦੀ ਕਿਸਮ ਹੈਗੀ ਆ, ਉਹ ਹੈਗੀ ਸਾਡੇ ਕੋਲ ਸੰਖਿਆਵਾਚਕ ਵਿਸ਼ੇਸ਼ਣ। ਜਿਵੇਂ ਗੁਣਵਾਚਕ ਵਿਸ਼ੇਸ਼ਣ ਆਉਂਦਾ, ਪਹਿਲਾ ਗੁਣਵਾਚਕ ਵਿਸ਼ੇਸ਼ਣ ਜਿਹੜਾ ਅੱਗੇ ਆਪਣੇ ਆਪ 'ਚ ਤਿੰਨ ਤਰ੍ਹਾਂ ਦਾ। ਫਿਰ ਸਾਡੇ ਕੋਲ ਆਉਂਦਾ ਸੰਖਿਆਵਾਚਕ ਵਿਸ਼ੇਸ਼ਣ। ਓਕੇ, ਸੰਖਿਆਵਾਚਕ ਵਿਸ਼ੇਸ਼ਣ ਅੱਗੇ ਤੁਹਾਡਾ ਹੈਗਾ ਛੇ ਤਰ੍ਹਾਂ ਦਾ। ਫਿਰ ਆਉਂਦਾ ਸਾਡੇ ਕੋਲ ਮਿਣਤੀਵਾਚਕ ਵਿਸ਼ੇਸ਼ਣ ਜਿਹੜਾ ਹੁੰਦਾ ਦੋ ਤਰ੍ਹਾਂ ਦਾ, ਨਾਲ ਨਾਲ ਲਿਖ ਲਓ, ਨਹੀਂ ਪਿੱਛੇ ਜਾ ਕੇ ਉਹ ਕਲਾਸ ਤੁਸੀਂ ਦੇਖ ਲਓ। ਨਿਸ਼ਚੈਵਾਚਕ ਵਿਸ਼ੇਸ਼ਣ ਵੀ ਸਾਡੇ ਕੋਲ ਦੋ ਤਰ੍ਹਾਂ ਦਾ, ਤੇ ਇੱਕ ਹੁੰਦਾ ਸਾਡੇ ਕੋਲ ਪੜਨਾਮੀ ਵਿਸ਼ੇਸ਼ਣ, ਤਾਂ ਪੜਨਾਮੀ ਵਿਸ਼ੇਸ਼ਣ ਵੀ ਸਾਡੇ ਕੋਲ ਹੈਗਾ। ਓਕੇ, ਤਾਂ ਵਿਸ਼ੇਸ਼ਣ ਸਾਡੇ ਕੋਲੇ ਸ਼੍ਰੇਣੀ ਹੈਗੀ ਪੰਜ ਤਰ੍ਹਾਂ ਦੀ, ਲਿਖੋ ਗੁਣਵਾਚਕ, ਸੰਖਿਆਵਾਚਕ, ਮਿਣਤੀਵਾਚਕ, ਨਿਸ਼ਚੈਵਾਚਕ ਤੇ ਪੜਨਾਮੀ ਵਿਸ਼ੇਸ਼ਣ। ਓਕੇ, ਨਾਮ ਵੀ ਸਾਡੇ ਕੋਲੇ ਪੰਜ ਤਰ੍ਹਾਂ ਦਾ, ਪੜਨਾਮ ਛੇ ਤਰ੍ਹਾਂ ਦਾ, ਕਿਰਿਆ ਦੋ, ਕਿਰਿਆ ਵਿਸ਼ੇਸ਼ਣ ਅੱਠ। ਓਕੇ, ਅਗਲਾ, ਕਿਹੜਾ ਮਹੀਨਾ ਸਰਦ ਰੁੱਤ ਨਾਲ ਸੰਬੰਧ ਹੈ? ਪਿਛਲੀਆਂ ਕਲਾਸਾਂ 'ਚ ਆਪਾਂ ਦੇਖਿਆ ਸੀਗਾ ਬਾਰਾਂ ਦੇ ਬਾਰਾਂ ਮਹੀਨੇ ਤੁਹਾਨੂੰ ਦੇਸੀ ਮਹੀਨੇ ਯਾਦ ਹੋਣੇ ਚਾਹੀਦੇ ਨੇ। ਜਦੋਂ ਸਾਡਾ ਇਹ ਸਾਲ ਸਟਾਰਟ ਹੁੰਦਾ, ਚੇਤ ਸਾਡਾ ਪਹਿਲਾ ਮਹੀਨਾ ਹੁੰਦਾ ਤੇ ਫੱਗਣ ਸਾਡਾ ਲਾਸਟ ਮਹੀਨਾ ਹੁੰਦਾ। ਜਦੋਂ ਕੋਈ ਵੀ ਸਾਲ ਲੀਪ ਦਾ ਆਉਂਦਾ ਤਾਂ ਕਿਹੜੇ ਮਹੀਨੇ ਦੇ ਵਿੱਚ ਇੱਕ ਦਿਨ ਵੱਧ ਜਾਂਦਾ? ਤਾਂ ਫੱਗਣ ਦੇ ਮਹੀਨੇ ਦੇ ਵਿੱਚ ਦਿਨ ਵੱਧ ਜਾਂਦਾ। ਜਿਵੇਂ English ਦੇ ਵਿੱਚ ਸਾਡੇ ਕੋਲੇ ਬਾਰ੍ਹਵਾਂ ਦਸੰਬਰ ਮਹੀਨਾ ਕੀ ਮਤਲਬ ਹੁੰਦਾ ਲਾਸਟ ਦਾ, ਇੱਥੇ ਫੱਗਣ ਲਾਸਟ ਹੁੰਦਾ ਸਾਡੇ ਕੋਲੇ। ਓਕੇ, ਸਾਉਣ ਦਾ ਸਾਡਾ ਮੀਂਹ ਵਾਲਾ ਹੁੰਦਾ। ਓਕੇ, ਤੇ ਇਹਦਾ ਆਨਸਰ ਆਉਣਾ ਸੀ ਪੋਹ। ਪੋਹ ਸਾਡਾ ਕਿਹੜਾ ਹੁੰਦਾ? ਠੰਡ ਦਾ, ਸਰਦ ਰੁੱਤ ਦਾ ਹੁੰਦਾ। ਓਕੇ, ਆ ਤੁਸੀਂ ਇੱਕ ਵਾਰੀ ਸਕਰੀਨਸ਼ਾਟ ਲੈ ਲਿਓ, ਅਸੀਂ ਵੀ ਚੱਕ ਕੇ ਲਾਇਆ, ਠੀਕ ਆ। ਆਹ ਤੁਹਾਡਾ ਪੋਹ ਹੈਗਾ ਬਈ ਸਰਦੀ ਦਾ। ਓਕੇ, ਆ ਇੱਥੇ ਤੁਹਾਡੀ ਆ ਗਈ ਬਸੰਤ, ਆ ਤੁਹਾਡੇ ਬਸੰਤ ਵਾਲੇ ਆ ਗਏ, ਆ ਤੁਹਾਡੀ ਆ ਗਈ ਗਰਮੀ, ਜੇਠ ਹਾੜ, ਇਹ ਤੁਹਾਡੀ ਗਰਮੀ ਵਾਲੇ ਆ ਗਏ। ਇੱਥੇ ਹਾਫ 'ਚ ਜਾ ਕੇ ਤੁਹਾਡੀ ਮੀਂਹ ਕਣੀ ਸਟਾਰਟ ਹੋ ਜਾਂਦਾ, ਇੱਥੇ ਤੁਹਾਡੀ ਪੱਤਝੜ ਆ ਜਾਂਦੀ ਆ। ਓਕੇ, ਬਾਕੀ ਨੂੰ ਆਪਾਂ ਆਉਣ ਵਾਲੀ ਕਲਾਸਾਂ 'ਚ ਡਿਟੇਲ 'ਚ ਕਰਾਂਗੇ। ਬਸੰਤ ਰੁੱਤ ਆ ਜਾਂਦੀ ਆ, ਯਾਦ ਰੱਖਣਾ ਬਸੰਤ ਰੁੱਤ ਕਿਹੜਿਆਂ 'ਚ ਆਉਂਦੀ ਆ ਤੇ ਪੱਤਝੜ ਕਿੰਨਾ 'ਚ ਆਉਂਦੀ ਆ। ਬਰਸਾਤ ਦਾ ਚੱਲ ਸਾਉਣ ਭਾਦੋਂ ਆਪਾਂ ਨੂੰ ਯਾਦ ਹੀ ਹੁੰਦਾ ਹਨਾ, ਕਿ ਮਤਲਬ ਮਿਡ ਜੁਲਾਈ ਤੋਂ ਅਗਸਤ ਵਾਲਾ ਉਹ ਆ ਜਾਂਦਾ ਸਾਡਾ, ਠੀਕ ਆ। ਤੇ ਇਹ ਤੁਹਾਡਾ ਕਿ ਮਤਲਬ ਦੇਸੀ ਦੇਸੀ ਕਿੱਥੇ ਸਟਾਰਟ ਹੁੰਦਾ ਸਾਡਾ? ਇੱਥੇ ਸਟਾਰਟ ਹੁੰਦਾ ਚੌਦਾਂ ਪੰਦਰਾਂ ਮਾਰਚ ਤੋਂ ਸਾਡਾ ਦੇਸੀ ਮਹੀਨੇ ਸਟਾਰਟ ਹੋਣ ਲੱਗ ਜਾਂਦੇ ਨੇ। ਮਤਲਬ ਚੇਤ ਸਾਡਾ ਜਿਹੜਾ ਪਹਿਲਾ ਹੈਗਾ ਉਹ ਹੈਗਾ ਚੇਤ ਤੇ ਲਾਸਟ ਹੈਗਾ ਸਾਡਾ ਫੱਗਣ। ਇੱਥੇ ਇੱਕ ਦਿਨ ਵੱਧ ਜਾਂਦਾ ਜਦੋਂ ਲੀਪ ਦਾ ਸਾਲ ਆਉਂਦਾ। ਓਕੇ, ਤੇ ਤੁਹਾਡੀ ਦੀਵਾਲੀ ਕਿੱਥੇ ਆਉਂਦੀ ਆ? ਕੱਤਾ, ਕੱਤੇ 'ਚ ਤੁਹਾਡੀ ਦੀਵਾਲੀ ਆਉਂਦੀ ਆ। ਤੇ ਕੱਤੇ 'ਚ ਉਹ ਆਉਂਦੇ ਨੇ ਕਰਵਾ ਚੌਥ, ਬਿਨਾਂ ਪਾਣੀ ਵਾਲਾ ਵਰਤ, ਕੱਕੇ ਤੇ ਯਾਦ ਰੱਖ ਲਿਓ, ਕਰਵਾ ਚੌਥ ਕੱਕੇ ਕੱਤੇ ਦੇ ਮਹੀਨੇ ਦੇ ਵਿੱਚ ਕਰਵਾ ਚੌਥ ਹੁੰਦਾ। ਭਾਦੋਂ ਦੇ ਵਿੱਚ ਤੁਹਾਡੇ ਗੁੱਗਾ ਪੂਜਾ, ਗੁੱਗਾ ਪੂਜਾ ਬਾਬਾ ਨੇ ਗੁੱਗਾ, ਤਾਂ ਉਹ ਤੁਹਾਡੀ ਸੱਪ ਦੀ ਪੂਜਾ ਕਰਦੇ ਨੇ, ਉਹ ਤੁਹਾਡਾ ਆਉਂਦਾ ਭਾਦੋਂ ਦੇ ਵਿੱਚ।
ਸਾਫ ਸਫਾਈ ਰੱਖਣ ਲਈ ਕਿਹੜਾ ਅਖਾਣ, ਇਹਨਾਂ ਦੇ ਵਿੱਚੋਂ ਕਿਹੜੇ ਅਖਾਣ ਦੀ ਵਰਤੋਂ ਕੀਤੀ ਜਾਂਦੀ ਹੈ? ਕੁੱਤਾ ਵੀ ਪੂਛ ਮਾਰ ਕੇ ਬਹਿੰਦਾ, ਪੱਲਾ ਚਾੜਨਾ, ਫੁੱਲ ਫੁੱਲ ਬਹਿਣਾ ਤੇ ਪੈਰ ਜ਼ਮੀਨ ਉੱਤੇ ਨਾ ਲੱਗਣਾ। ਬਹੁਤ ਖੁਸ਼ ਹੋਣਾ, ਬਹੁਤ ਜ਼ਿਆਦਾ ਖੁਸ਼ ਹੋਣ ਤੇ ਆਪਾਂ ਇਹ ਵਰਤਦੇ, ਪੈਰ ਜ਼ਮੀਨ ਉੱਤੇ ਨਾ ਲੱਗਣੇ। ਫੁੱਲ ਫੁੱਲ ਬੈਠਣਾ ਬਹਿਣਾ ਇਹਦਾ ਵੀ ਹੁੰਦਾ ਬਹੁਤ ਜ਼ਿਆਦਾ ਮਤਲਬ ਕਰਨਾ, ਇਹ ਕੋਰੀ ਨਾ ਕਰਦੇ ਨੇ। ਕੁੱਤਾ ਵੀ ਪੂਛ ਮਾਰ ਕੇ ਬਹਿੰਦਾ, ਇਹ ਬਹੁਤ ਸਾਰੇ ਮੋਸਟਲੀ ਬੱਚਿਆਂ ਨੇ ਸੁਣਿਆ ਹੋਊਗਾ ਕਿ ਚਾਦਰ ਚਾੜ ਲਿਆ ਕਰੋ, ਕੁੱਤਾ ਵੀ ਪੂਛ ਮਾਰ ਕੇ ਬਹਿੰਦਾ, ਠੀਕ ਆ। ਤਾਂ ਸਾਫ਼ ਸਫਾਈ ਰੱਖਣ ਲਈ ਕਿਹੜਾ ਅਖਾਣ, ਇਹ ਕੀ ਸਾਰੇ ਅਖਾਣ, ਮਤਲਬ ਇਹ ਅਖਾਣ ਨੇ, ਇਹ ਕੀ ਹੈ? ਇਹ ਹੈਗਾ ਤੁਹਾਡਾ ਮੁਹਾਵਰਾ। ਨਾ ਅਗੇਤਰ ਵਾਲਾ ਸਹੀ ਜੁੱਟ ਦੀ ਪਛਾਣ ਕਰੋ। ਤਾਂ ਇਹਨਾਂ ਦੇ ਵਿੱਚੋਂ ਜਿਹੜਾ ਇਹ ਅਗੇਤਰ ਆਇਆ, ਜਿਹੜਾ ਇਹ ਅਗੇਤਰ ਆਇਆ ਤਾਂ ਇਹ ਇਹਨਾਂ ਦੇ ਵਿੱਚੋਂ ਕਿੱਥੇ ਵਰਤਿਆ ਗਿਆ, ਕਿਹੜਾ ਸ਼ਬਦ ਆ ਜਿੱਥੇ ਨਾ ਅਗੇਤਰ ਵਰਤਿਆ ਗਿਆ? ਓਕੇ, ਹੁਣ ਇਹਨਾਂ ਨੂੰ ਚ ਕੱਟ ਕੇ ਇੱਥੇ ਵਰਤਿਆ ਹੋਇਆ ਨਾ ਖੁਸ਼, ਜਿਵੇਂ ਇਹ ਹੈ ਤਾਂ ਇਹਦੇ ਵਿੱਚ ਨਾਮ ਵਰਤਿਆ ਹੋਇਆ ਨਾ, ਜਦੋਂ ਤੁਸੀਂ ਕੱਟਤਾ ਤਾਂ ਇਹਦੇ ਵਿੱਚ ਆ ਕੀ ਤੁਹਾਡਾ ਮੂਲ ਸ਼ਬਦ ਆ ਗਿਆ ਖੁਸ਼, ਨਾ ਖੁਸ਼, ਕਿ ਮਤਲਬ ਜੋ ਵੀ ਖੁਸ਼ ਨਹੀਂ ਹੈਗਾ, ਠੀਕ ਆ। ਇੱਥੇ ਨਾ ਪਾਕ, ਜਿਹੜਾ ਪਵਿੱਤਰ ਨਹੀਂ ਹੈਗਾ, ਨਾ ਪਾਕ। ਨਾਸ਼ਤਾ, ਇਹਦੇ ਵਿੱਚ ਜੇ ਤੁਸੀਂ ਇਹਨੂੰ ਕੱਟ ਦੋਗੇ ਤਾਂ ਅੱਜ ਦਾ ਕੋਈ ਮੀਨਿੰਗ ਨਹੀਂ ਬਚਿਆ। ਮੂਲ ਸ਼ਬਦ, ਮੂਲ ਸ਼ਬਦ ਦੇ ਅੱਗੇ ਹੀ ਅਗੇਤਰ ਤੇ ਪਿਛੇਤਰ ਆਉਂਦੇ ਨੇ, ਠੀਕ ਆ। ਇਹਨੂੰ ਕੱਟਣ ਤੋਂ ਬਾਅਦ ਤੁਹਾਡੇ ਕੋਲੇ ਬਚਣਾ ਚਾਹੀਦਾ ਨਾ ਖੁਸ਼ ਤੇ ਨਾ ਪਾਕ, ਇਹ ਤੁਹਾਡਾ ਆਨਸਰ ਆ ਗਿਆ। ਨਾ ਚੀਜ਼ ਤੇ ਨਾਮਕਰਨ, ਇਹ ਤੁਹਾਡਾ ਆ ਜਾਣਾ ਸੀ ਨਾਮਕਰਨ, ਇਹ ਆ ਗਿਆ ਤੁਹਾਡਾ ਮੂਲ ਸ਼ਬਦ ਤੇ ਇੱਥੇ ਆ ਗਿਆ ਸੀ ਤੁਹਾਡਾ ਹੀ ਪਿਛੇਤਰ, ਠੀਕ ਆ। ਇੱਥੇ ਇਹਦਾ ਬਣ ਜਾਣਾ ਸੀਗਾ, ਬਟ ਇਹਦਾ ਆਨਸਰ ਆਊਗਾ ਇਹਨਾਂ ਦੋਵਾਂ ਦੇ ਵਿੱਚ ਜਿਹੜਾ ਨਾ ਅਗੇਤਰ ਆ ਉਹਦੀ ਸਹੀ ਵਰਤੋਂ ਹੋਈ ਆ, ਨਾ ਪਵਿੱਤਰ ਤੇ ਨਾ ਖੁਸ਼, ਇਹਦਾ ਮੀਨਿੰਗ ਬਣ ਜਾਣਾ ਸੀਗਾ, ਤੇ ਇਹਦਾ ਹੁੰਦਾ ਨਹੀਂ। ਹੇਠ ਲਿਖਿਆਂ ਵਿੱਚੋਂ ਗੁਪਤ ਦਾ ਵਿਰੋਧੀ ਸ਼ਬਦ ਚੁਣੋ। ਓਕੇ, ਵੀਡੀਓ ਰੋਕਣੀ ਆ, ਆਨਸਰ ਆਪ ਨੇ ਕਰਨਾ ਤੇ ਕੋਸ਼ਿਸ਼ ਕਰਨੀ ਹੈ ਛੇ ਤੋਂ ਸੱਤ ਸਕਿੰਟਾਂ ਦੇ ਵਿੱਚ ਵਿੱਚ ਆਨਸਰ ਕਰਨ ਦੀ। ਤਾਂ ਜਿੰਨੇ ਵੀ ਟੈਸਟ ਆ ਤਾਂ ਇਹਨੂੰ ਇਦਾਂ ਹੀ ਸੋਚਿਆ ਕਰੋ ਤੁਸੀਂ ਪੇਪਰ 'ਚ ਬੈਠੇ ਹੋ, ਠੀਕ ਆ। ਤਾਂ ਇਹਨੂੰ ਉਦਾਂ ਨਹੀਂ ਸੁਣਨਾ ਕਿ ਜਿਵੇਂ ਕੋਈ ਮਤਲਬ ਸਟੋਰੀ ਸੁਣੀ ਜਾਂਦੀ ਹੈ ਹਨਾ, ਕਿ ਫਿਰ ਕੋਈ ਫਾਇਦਾ ਨਹੀਂ ਹੋਣਾ ਤੁਹਾਡਾ, ਐਵੇਂ ਡਾਟਾ ਕਿਉਂ ਖਰਾਬ ਕਰਿਆ। ਤਾਂ ਗੁਪਤ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ, ਇਹਨਾਂ ਦੇ ਵਿੱਚੋਂ ਕਿਹੜਾ ਹੋਊਗਾ ਇਹਦਾ ਵਿਰੋਧੀ ਸ਼ਬਦ? ਤਾਂ ਕੋਈ ਚੀਜ਼ ਗੁਪਤ ਹੋਣੀ ਤੇ ਜਾਂ ਕੋਈ ਚੀਜ਼ ਪ੍ਰਗਟ ਸਾਹਮਣੇ ਆ ਜਾਣੀ। ਓਕੇ, ਇਹ ਹੁੰਦਾ ਆਮਣੋ ਸਾਹਮਣੇ, ਸਾਹਮਣੇ ਜਾਂ ਨਹੀਂ। ਓਕੇ, ਤਾਂ ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਸਕਰਮਿਕ ਕਿਰਿਆ ਦੀ ਵਰਤੋਂ ਕਰਦਾ ਹੈ? ਤਾਂ ਤੁਹਾਡੇ ਕੋਲ ਕਿਰਿਆ ਕਿੰਨੇ ਪ੍ਰਕਾਰ ਦੀ ਹੁੰਦੀ ਹੈ? ਕਿਰਿਆ ਹੁੰਦੀ ਤੁਹਾਡੇ ਕੋਲ ਦੋ ਪ੍ਰਕਾਰ ਦੀ। ਕਿਹਦੇ ਬੇਸ ਤੇ ਦੇਖਦੇ ਆ? ਪਹਿਲਾਂ ਹੁੰਦਾ ਕਰਤਾ, ਜੋ ਕੰਮ ਕਰਦਾ, ਫਿਰ ਹੁੰਦਾ ਕਰਮ ਤੇ ਫਿਰ ਬਾਅਦ ਚ ਆਉਂਦੀ ਹੈ ਤੁਹਾਡੀ ਕਿਰਿਆ। ਓਕੇ, ਇਹਨਾਂ ਨੇ ਕਿਹਾ ਇਹਨਾਂ ਦੇ ਵਿੱਚੋਂ ਜਿਹੜੇ ਤੁਹਾਡੇ ਕੋਲੇ ਚਾਰ ਵਾਕ ਲਿਖੇ ਨੇ, ਇਹਨਾਂ ਦੇ ਵਿੱਚੋਂ ਸਕਰਮਿਕ ਕਿਰਿਆ ਕਿਹੜੀ ਆ? ਸਕਰਮਿਕ ਸੱਸਾ ਸਹਿਤ, ਠੀਕ ਆ, ਕਰਮ ਸਹਿਤ, ਕਰਮ ਸਹਿਤ ਇਹਦੇ ਵਿੱਚ ਇਹ ਕਿਹਦੇ ਰੂਪ ਚ ਆਇਆ ਹੋਇਆ? ਅਗੇਤਰ ਦੇ ਰੂਪ ਚ ਆਇਆ, ਠੀਕ ਆ। ਤਾਂ ਇਹਨਾਂ ਦੇ ਵਿੱਚ ਕਰਮ ਕਿੱਥੇ ਵਰਤਿਆ ਗਿਆ? ਬੱਚੇ ਖੇਡ ਰਹੇ ਹਨ, ਤਾਂ ਇਹ ਸਾਰੀ ਕੀ ਹੈ ਤੁਹਾਡੀ ਕਿਰਿਆ, ਕਿਰਿਆ ਵਾਕੰਸ਼, ਕਿਰਿਆ ਵਾਕੰਸ਼। ਖੇਡ ਕੀ ਹੈ ਤੁਹਾਡੀ ਮੂਲ ਕਿਰਿਆ, ਜੇ ਕਹਿ ਦਿੰਦੇ ਇਹਦੇ ਵਿੱਚ ਮੂਲ ਕਿਰਿਆ ਲੱਭੋ, ਇਹ ਕਿਹੜੀ ਹੈ ਤੁਹਾਡੀ ਸੰਚਾਲਕ ਕਿਰਿਆ, ਗਤੀਵਾਚਕ ਸੰਚਾਲਕ ਕਿਰਿਆ ਅੱਗੇ, ਤੇ ਇਹ ਕਿਹੜੀ ਹੈ ਤੁਹਾਡੀ ਸਹਾਇਕ ਕਿਰਿਆ।
ਓਕੇ, ਤੇ ਸਾਰਾ ਕੀ ਸੀ? ਕਿਰਿਆ ਵਾਕੰਸ਼। ਤੇ ਇਹ ਬੱਚੇ ਕੀ ਆ ਤੁਹਾਡੇ? ਕਰਤਾ। ਕਰਮ ਕਿੱਥੇ ਆ? ਕਰਮ ਹੈ ਨਹੀਂ ਗਾ ਇਹਦੇ ਵਿੱਚ। ਇਹਨਾਂ ਨੇ ਕਿਹਾ ਕਰਮ ਵਾਲੀ ਕਿਰਿਆ ਲੱਭੋ। ਬਾਹਰ ਮੀਂਹ ਵਰ ਰਿਹਾ ਹੈ। ਓਕੇ, ਮੀਂਹ ਵਰ ਰਿਹਾ ਹੈ ਬਾਹਰ, ਤਾਂ ਕਰਤਾ ਦਾ ਕੰਮ ਕੌਣ ਕਰ ਰਿਹਾ? ਮੀਂਹ। ਤੇ ਇਹ ਕੀ ਸੀ ਤੁਹਾਡੀ ਸਾਰੀ ਕਿਰਿਆ, ਕਿਰਿਆ ਵਾਕੰਸ਼ ਉਹੀ। ਇਹ ਕੀ ਆ ਗਈ ਤੁਹਾਡੀ ਮੁੱਖ ਕਿਰਿਆ, ਇਹ ਰਿਹਾ ਸੰਚਾਲਕ ਕਿਰਿਆ ਹੈ, ਸਹਾਇਕ ਕਿਰਿਆ। ਬਾਹਰ ਕੀ ਆ? ਇੱਕ ਕਿਰਿਆ ਵਿਸ਼ੇਸ਼ਣ ਦਾ ਕੰਮ ਕਰ ਰਿਹਾ। ਕਿਹੜਾ? ਜੇ ਪੁੱਛ ਲੈਣ ਕਿ ਬਾਹਰ ਜਿਹੜਾ ਸ਼ਬਦ ਆ ਇਹ ਕਿਹੜਾ ਕਿਰਿਆ ਵਿਸ਼ੇਸ਼ਣ ਆ, ਇਹ ਸਥਾਨਵਾਚਕ ਕਿਰਿਆ ਵਿਸ਼ੇਸ਼ਣ ਦਾ ਕੰਮ ਕਰ ਰਿਹਾ। ਓਕੇ, ਮਾਤਾ ਜੀ ਖਾਣਾ ਬਣਾ ਰਹੇ ਹਨ, ਰੋਹਿਤ ਪੜ੍ਹ ਰਿਹਾ ਹੈ। ਪੜ੍ਹ ਤੁਹਾਡੀ ਆ ਗਈ ਮੂਲ ਕਿਰਿਆ, ਸੰਚਾਲਕ ਕਿਰਿਆ ਤੇ ਸਹਾਇਕ ਕਿਰਿਆ। ਰੋਹਿਤ ਕੀ ਇੱਥੇ? ਕਰਤਾ। ਓਕੇ, ਜੇ ਰੋਹਿਤ ਕਿਤਾਬ ਪੜ੍ਹਦਾ ਫੇਰ ਦਾ ਇਹਦਾ ਬਣ ਜਾਂਦਾ ਇਹ ਸਕਰਮਿਕ ਕਿਰਿਆ, ਬਟ ਕਿਤਾਬ ਦਾ ਆਈ ਨਹੀਂ ਦਾ, ਕੱਲਾ ਕੀ ਆ ਰਿਹਾ? ਕਰਤਾ ਆ ਰਿਹਾ ਤੇ ਕਿਰਿਆ ਆ ਰਹੀ ਹੈ, ਕਰਮ ਦਾ ਨਹੀਂ ਆਇਆ ਇਹਨਾਂ ਤਿੰਨਾਂ ਦੇ ਵਿੱਚ। ਤਾਂ ਮਾਤਾ ਜੀ, ਮਾਤਾ ਜੀ ਕੀ ਨੇ ਆਪਣੇ ਆਪ ਦੇ ਵਿੱਚ? ਕਰਤਾ ਨੇ। ਖਾਣਾ ਕੀ ਆ? ਕਰਮ। ਬਣਾ ਰਹੇ ਹਨ, ਇਹ ਕੀ ਆ ਤੁਹਾਡੀ ਕਿਰਿਆ। ਓਕੇ, ਤਾਂ ਇਹ ਵਾਲਾ ਆਊਗਾ ਇਹਦਾ ਏਡੀ ਆਨਸਰ। ਜਿਹੜਾ ਪੜਨਾਮ ਤੋਂ ਕਿਸੇ ਨਾਮ ਬਾਰੇ ਅਸਪਸ਼ਟ ਜਾਂ ਸੰਕੇਤ ਮਿਲਦਾ ਹੋਵੇ ਉਸ ਨੂੰ ਕੀ ਕਹਿੰਦੇ ਹਨ? ਕੀ ਕਹਿੰਦੇ ਨੇ ਬਈ ਉਹਨਾਂ ਨੂੰ? ਨਾਮ ਹੈਗਾ ਤੁਹਾਡਾ ਪੰਜ ਤਰ੍ਹਾਂ ਦਾ, ਪੜਨਾਮ ਹੈਗਾ ਤੁਹਾਡਾ ਛੇ ਤਰ੍ਹਾਂ ਦਾ। ਓਕੇ, ਨਿਸ਼ਚੈਵਾਚਕ ਪੜਨਾਮ, ਪੁਰਖਵਾਚਕ ਪੜਨਾਮ, ਅਨਿਸ਼ਚੈਵਾਚਕ ਪੜਨਾਮ ਜਾਂ ਨਿੱਜਵਾਚਕ ਪੜਨਾਮ। ਆ ਨਿੱਜਵਾਚਕ ਵਾਲਾ ਤੁਹਾਡੇ ਬਹੁਤ ਪੁੱਛਦੇ ਨੇ, ਠੀਕ ਆ। ਤਾਂ ਜਿਹਦੇ ਅਸਪਸ਼ਟ ਤਾਂ ਉਹਨੂੰ ਆਪਾਂ ਕਹਾਂਗੇ ਅਨਿਸ਼ਚੈਵਾਚਕ ਪੜਨਾਮ। ਇਹ ਆਪਾਂ ਪਿੱਛੇ ਬਹੁਤ ਡਿਟੇਲ ਚ ਕਰਿਆ ਹੋਇਆ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਰਿਜ਼ਲਟ ਦਾ ਪੰਜਾਬੀ ਅਨੁਵਾਦ ਨਹੀਂ ਹੈ? ਇਹ ਵੀ ਧਿਆਨ ਨਾਲ ਪੜ੍ਹਨੀ ਸਟੇਟਮੈਂਟ, ਠੀਕ ਆ। ਕਦੇ ਉਹ ਅੱਛਾ ਪੰਜਾਬੀ ਅਨੁਵਾਦ, ਓਕੇ ਪਹਿਲਾਂ ਹੀ ਆ ਗਿਆ, ਬਾਅਦ ਚ ਪਤਾ ਲੱਗਦਾ ਕਿ ਆਪਦਾ ਆਇਆ ਹੀ ਨਹੀਂਗਾ, ਠੀਕ ਆ। ਤਾਂ ਰਿਜ਼ਲਟ ਦਾ ਪੰਜਾਬੀ ਅਨੁਵਾਦ ਨਹੀਂ ਹੈ। ਓਕੇ, ਨਤੀਜਾ, ਸਿੱਟਾ, ਪਰਿਣਾਮ, ਤਾਂ ਇਹਦੀ ਪ੍ਰੀਖਿਆ, ਪ੍ਰੀਖਿਆ ਉਹ ਜਿਹੜੀ ਤੁਹਾਡੀ ਮਤਲਬ ਹੋਣੀ ਆ ਜਿਹਦੇ ਵਾਸਤੇ ਤੁਸੀਂ ਤਿਆਰੀ ਕਰਦੇ ਹੋ, ਤਾਂ ਐਗਜ਼ਾਮ। ਅਵਤਾਰ ਸਤਾ ਵਿੱਚ ਹਰ ਪਾਰਟੀ ਨਾਲ ਹੀ ਗੰਢ ਤੁੱਪ ਕਰ ਲੈਂਦਾ ਹੈ, ਉਸ ਦਾ ਤਾਂ ਉਹ ਹਾਲ ਹੈ, ਤਾਂ ਇਹ ਖਾਲੀ ਥਾਂ ਦੀ ਚੋਣ ਕਰੋ। ਇਹਨਾਂ ਦੇ ਵਿੱਚੋਂ ਕਿਹੜਾ ਅਖਾਣ ਤੇ ਮੁਹਾਵਰਾ ਆ ਸਕਦਾ? ਜਦੋਂ ਆਪਾਂ ਕਿਸੇ ਨੂੰ ਕਹਿੰਦੇ ਹੁੰਦੇ ਨਾ, ਆਪਾਂ ਥੋੜੇ ਸ਼ਬਦਾਂ 'ਚ ਕੋਈ ਗੱਲ ਕਹਿਣੀ, ਉਹ ਬੰਦਾ, ਉਹ ਬੰਦਾ ਦਾ ਉਹ ਆ, ਗੰਗਾ ਗਿਆ ਗੰਗਾ ਰਾਮ, ਜਮਨਾ ਗਿਆ ਜਮਨਾ ਦਾਸ, ਜਾਂ ਨੌਹਾਂ ਦੇ ਉੱਤੇ ਲਿਖਿਆ ਹੋਣਾ, ਪਾਪੜ ਵੇਲਣੇ, ਦੁੱਧ ਦਾ ਸੜਿਆ ਲੱਸੀ ਵੀ ਫੂਕ ਫੂਕ ਪੀਂਦਾ ਹੈ। ਓਕੇ, ਤਾਂ ਮਤਲਬ ਕੀ, ਮਤਲਬ ਇਹਦੇ ਵਿੱਚ ਕਿਹੜੀ ਆ ਸਕਦੀ ਹੈ, ਇਹਨਾਂ ਵਿੱਚ ਸਹੀ ਕਿਹੜੀ ਬੈਠ ਸਕਦੀ ਹੈ? ਇਹਦੇ ਵਿੱਚ ਹੁੰਦਾ ਕਿ ਜਦੋਂ ਬੰਦਾ ਇੱਕ ਚੀਜ਼ ਤੋਂ ਡਰਿਆ ਹੁੰਦਾ, ਦੂਜੀਆਂ ਚੀਜ਼ਾਂ ਵੀ ਸੋਚ ਸੋਚ ਕੇ ਕਰਨਾ, ਕਿ ਇੱਕ ਵਾਰੀ ਕੋਈ ਵੀ ਧੋਖਾ ਖਾ ਲਿਆ ਜਾਂ ਕਿਸੇ ਵੀ ਚੀਜ਼ ਨੂੰ ਆਪਾਂ ਫੇਸ ਕਰ ਲਿਆ, ਤਾਂ ਅਗਲੀਆਂ ਚੀਜ਼ਾਂ ਆਪਾਂ ਸੋਚ ਸੋਚ ਕੇ ਕਰਨਾ, ਡਰ ਡਰ ਕੇ ਕਰਨਾ, ਠੀਕ ਆ। ਪਾਪੜ ਵੇਲਣਾ ਬਹੁਤ ਜ਼ਿਆਦਾ ਯਤਨ ਕਰਨੇ, ਠੀਕ ਆ, ਕਿ ਅਸੀਂ ਜਿਹੜੇ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਜੌਬ ਲੈਣੀ, ਅਸੀਂ ਹਰ ਤਰ੍ਹਾਂ ਦੇ ਪਾਪੜ ਵੇਲਣ ਨੂੰ ਤਿਆਰ ਆ। ਅਸੀਂ English ਵੀ ਤਿਆਰ ਕਰਾਂਗੇ, ਪੰਜਾਬੀ ਵੀ, ਪੰਜਾਬ ਜੀ ਕੇ ਵੀ, ਕਰੰਟ ਵੀ, ਕੰਪਿਊਟਰ ਵੀ, ਹਨਾ, ਲਾਈਕ ਜੋ ਵੀ ਤੁਹਾਡਾ ਹੁੰਦਾ, ਹਨਾ।
ਮਤਲਬ ਕਾਫੀ ਬਾਕਸ ਜਿਹੇ ਬਣੇ ਹੁੰਦੇ ਤੁਹਾਡੇ ਸਿਲੇਬਸ ਦੇ ਵਿੱਚ, ਠੀਕ ਆ। ਤਾਂ ਉਹ ਕੀ ਆ ਕਿ ਅਸੀਂ ਸਾਰੇ ਤਰ੍ਹਾਂ ਦੇ ਪਾਪੜ ਵੇਲਾਂਗੇ। ਨੌਹਾਂ ਉੱਤੇ ਲਿਖਿਆ ਹੋਣਾ ਕਿ ਸਾਰਾ ਕੁਝ ਪਤਾ ਹੋਣਾ, ਚੰਗੀ ਤਰੀਕੇ ਨਾਲ ਕਿਸੇ ਚੀਜ਼ ਦੀ ਪੂਰੀ ਫੁੱਲ ਜਾਣਕਾਰੀ ਹੋਣੀ, ਉਹਨੂੰ ਆਪਾਂ ਕਹਿੰਦੇ ਆ ਨੌਹਾਂ ਉੱਤੇ ਲਿਖਿਆ ਹੋਣਾ। ਤਾਂ ਗੰਗਾ ਗਿਆ ਗੰਗਾ ਰਾਮ, ਜੋ ਵੀ ਪਾਰਟੀ ਆ ਗਈ ਉਹਦੇ ਨਾਲ ਉਹਦੇ ਵਰਗਾ, ਜਮਨਾ ਗਿਆ ਤਾਂ ਜਮਨਾ ਦਾਸ। ਇਹਦਾ ਆਨਸਰ ਆਉਣਾ ਸੀਗਾ ਇਹ। ਇਹ ਤੁਹਾਡਾ ਬਈ ਪੀ ਵਾਈ ਕਿਊ ਸੀ, ਇਹਦੇ ਚ ਕੋਈ ਸਵਾਲ ਮੈਂ ਆਪਨੇ ਨਹੀਂ ਬਣਾਇਆ, ਕੱਲ ਵਾਲੀ ਕਲਾਸ 'ਚ ਬਣਾਏ ਹੋਏ ਸੀਗੇ, ਆਉਣ ਵਾਲੀ ਕਲਾਸਾਂ 'ਚ ਬਣਾ ਕੇ ਲੈ ਕੇ ਆਇਆ ਕਰਾਂਗੇ। ਲੋਹਾ ਸ਼ਬਦ ਨਾਂ ਦੀ ਕਿਹੜੀ ਕਿਸਮ ਦਾ ਸ਼ਬਦ ਹੈ? ਜਿਹੜਾ ਲੋਹਾ ਸ਼ਬਦ ਆ, ਇਹ ਨਾਮ ਦੀ ਕਿਹੜੀ ਕਿਸਮ ਆ? ਆਮ ਨਾਮ ਆ, ਖਾਸ ਨਾਮ ਆ, ਭਾਵਵਾਚਕ ਨਾਮ ਆ ਜਾਂ ਪਦਾਰਥਵਾਚਕ ਨਾਮ ਆ? ਆਮ ਨਾਮ ਜਿਵੇਂ ਕੁੜੀ ਮੁੰਡਾ ਆਮ ਨਾਮ ਆ ਗਏ, ਕੁਰਸੀ ਵਗੈਰਾ ਆ ਗਿਆ। ਖਾਸ ਨਾਮ ਕੁੜੀ ਕੋਈ ਵੀ ਨਾਮ ਆ ਗਿਆ, ਇੰਦਰਜੀਤ ਆ ਗਿਆ, ਪੰਜਾਬ ਯੂਨੀਵਰਸਿਟੀ ਆ ਗਿਆ, ਓਕੇ, ਤੇ ਚੰਡੀਗੜ੍ਹ ਆ ਗਿਆ, ਬਠਿੰਡਾ ਆ ਗਿਆ। ਭਾਵਵਾਚਕ ਨਾਮ ਜਿਵੇਂ ਪਿਆਰ, ਗਮੀ, ਖੁਸ਼ੀ, ਲਾਈਕ ਜਿਨ੍ਹਾਂ ਨੂੰ ਆਪਾਂ ਟੱਚ ਨਹੀਂ ਕਰ ਸਕਦੇ। ਲੋਹਾ ਪਦਾਰਥਵਾਚਕ, ਲੋਹਾ ਇੱਕ ਪਦਾਰਥਵਾਚਕ ਨਾਮ ਆ ਗਿਆ, ਜਿਹਦੇ ਮੂਹਰੇ ਇੱਕ ਮਣ ਲੋਹਾ, ਦੋ ਮਣ ਲੋਹਾ, ਲਾਈਕ ਉਹ ਵਾਲਾ। ਹੇਠ ਲਿਖਿਆਂ ਵਿੱਚੋਂ ਕਿਹੜਾ ਕਾਵਿ ਰੂਪ ਹਫ਼ਤੇ ਦੇ ਦਿਨਾਂ ਨਾਲ ਸੰਬੰਧ ਰੱਖਦਾ ਹੈ? ਇਹ ਵੀ ਤੁਹਾਡਾ ਪੀ ਵਾਈ ਕਿਊ ਆ, ਉਹ ਵੀ ਪੇਪਰ ਕਾਂਸਟੇਬਲ ਦਾ। ਓਕੇ, ਜਿਹੜੇ ਬੱਚੇ ਹੁਣ ਪੀਟੀ ਪਲੱਸ ਬੀ ਨੂੰ ਟਾਰਗੇਟ ਕਰ ਰਹੇ ਨੇ, ਤਾਂ ਇੱਕ ਗੱਲ ਦੇਖੋ, ਜਦੋਂ ਆਪਾਂ ਦੇਖਦੇ ਨਾ ਜਿਵੇਂ ਤੁਹਾਡੀ ਪੰਦਰਾਂ ਨੰਬਰ ਦੀ ਆ ਰਹੀ ਹੈ ਜਿਵੇਂ ਗਰੁੱਪ ਬੀ ਦੇ ਵਿੱਚ, ਤੇ ਤੁਹਾਡੀ ਜਿਹੜੀ ਐਕਸਾਈਜ਼ ਆ ਉਹ ਚ ਤੇਰਾਂ ਨੰਬਰ ਦੀ ਪੰਜਾਬੀ ਆ ਰਹੀ ਆ, ਇਹਦੇ ਵਿੱਚੋਂ ਨਾ ਤੁਹਾਡੇ ਕੀ ਮਤਲਬ ਤੁਸੀਂ ਜਦੋਂ ਕਰਨੇ ਸਟਾਰਟ ਕਰੋਗੇ ਅੱਠ ਤੋਂ ਨੌ ਨੰਬਰ ਦੀ ਕੁਝ ਕੁ ਸਕਿੰਟਾਂ ਦੇ ਵਿੱਚ ਟਿਕ ਮਾਰ ਮਾਰ ਲੰਘ ਜਾਓਗੇ। ਜਿਹੜੇ ਲਾਸਟ ਵਾਲੇ ਡਿਸਾਈਡ ਕਰਨਾ ਦਾ ਕਿ ਵਰਦੀ ਮਤਲਬ ਜੋ ਵੀ ਹੁੰਦਾ ਤੁਹਾਡਾ ਰੈਂਕ ਵਗੈਰਾ ਕਿਹਨੂੰ ਮਿਲਣਾ, ਉਹ ਲਾਸਟ ਵਾਲੇ ਚਾਰ ਨੰਬਰਾਂ ਨੇ ਡਿਸਾਈਡ ਕਰਨਾ। ਇਸ ਤਰੀਕੇ ਨਾਲ ਤੁਹਾਡਾ Punjab ਜੀਕੇ ਦੇ ਵਿੱਚ ਹੁੰਦਾ। ਤੇ ਜਿਵੇਂ ਇਹ ਸਵਾਲ ਹੈ ਇਹ ਕਾਂਸਟੇਬਲ ਲੈਵਲ ਦਾ, ਠੀਕ ਆ, ਇਹਦਾ ਤੁਸੀਂ ਕਰਨਾ ਹੀ ਕਰਨਾ, ਬਾਅਦ ਵਿੱਚ ਹੀ ਦੇਖਣਾ ਕਿ ਜਿਹੜੇ ਇਹ ਕਾਵਿ ਰੂਪ ਆ ਇਹ ਬੰਦ ਕਾਵਿ ਰੂਪ ਨੇ ਜਾਂ ਖੁੱਲੇ ਕਾਵਿ ਰੂਪ ਨੇ, ਸਾਡੇ ਪੰਜਾਬੀ ਸਾਹਿਤ ਦੇ ਵਿੱਚ ਕਿਹੜੇ ਲੇਖਕ ਨੇ ਵਰਤੇ ਨੇ। ਓਕੇ, ਕਾਂਸਟੇਬਲ 'ਚ ਜਿਹੜਾ ਇਹ ਜਿਹੇ ਲੈਵਲ ਆ ਤਾਂ ਤੁਹਾਡੇ ਵਾਲੇ 'ਚ ਲੈਵਲ ਚੱਕਣਗੇ ਦਾ। ਓਕੇ, ਤਾਂ ਮਤਲਬ ਉਦੋਂ ਹਾਈ ਲੈਵਲ ਕਰਕੇ ਜਾਣਾ ਕਿ ਜੇ ਸਵਾਲ ਆ ਗਿਆ ਤਾਂ ਅਸੀਂ ਕਰਾਂਗੇ ਹੀ ਕਰਾਂਗੇ, ਸਾਰਾ ਹੀ ਕਰਕੇ ਜਾਣਾ, ਕਿਉਂਕਿ ਸ਼ਬਦ ਸ਼੍ਰੇਣੀ ਤਾਂ ਸਾਰੇ ਹੀ ਕਰਕੇ ਜਾਣਗੇ, ਬਾਕੀ 'ਚ ਤੁਸੀਂ ਕਿੰਨਾ ਠੀਕ ਕਰਦੇ ਹੋ। ਚਲੋ ਆਨਸਰ ਕਰੋ ਇਹਦਾ ਵਿੱਚ। ਤਾਂ ਕਾਵਿ ਰੂਪ, ਕਾਵਿ ਰੂਪ ਇਹ ਆਪਾਂ ਦੇਖੇ ਸੀ, ਕਾਵਿ ਰੂਪ ਕਿੰਨੇ ਤਰ੍ਹਾਂ ਦੇ ਹੁੰਦੇ? ਦੋ ਤਰ੍ਹਾਂ ਦੇ, ਬੰਦ ਕਾਵਿ ਰੂਪ ਤੇ ਖੁੱਲੇ ਕਾਵਿ ਰੂਪ, ਜਿਨ੍ਹਾਂ ਦੇ ਵਿੱਚ ਚੇਂਜ ਕਰ ਸਕਦੇ ਆ, ਬੰਦ ਰੂਪ ਜਿਨ੍ਹਾਂ ਦੇ ਵਿੱਚ ਚੇਂਜ ਨਹੀਂ ਕਰ ਸਕਦੇ। ਹਫ਼ਤੇ ਦੇ ਦਿਨ, ਹਫ਼ਤੇ 'ਚ ਦਿਨ ਕਿੰਨੇ ਹੁੰਦੇ? ਸੱਤ। ਜਾਂ ਜਿਹੜੇ ਆਪਣੇ ਮੁਸਲਮਾਨ ਭਾਈਚਾਰਾ ਸੂਫੀ ਹੈ ਨਾ, ਉਹ ਇਹਨਾਂ ਨੂੰ ਅੱਠ ਮੰਨਦੇ, ਕਿਉਂਕਿ ਜੁਮੇ ਨੂੰ ਦੋ ਵਾਰੀ ਲੈਂਦੇ, ਉਹਨਾਂ ਦਾ ਆਦਾ ਪਵਿੱਤਰ ਦਿਨ ਹੁੰਦਾ ਕੁਛ ਹੈ ਨਾ। ਲਾਈਕ ਬਾਰਾਂ ਮਾਹ, ਬਾਰਾਂ ਮਹੀਨਿਆਂ ਨੂੰ ਲੈ ਕੇ ਕੀਤੀ ਗਈ ਰਚਨਾ ਨੂੰ ਬਾਰਾਂ ਮਾਹ ਕਹਿੰਦੇ ਆ। ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦੋ ਬਾਰਾਂ ਮਾਹ ਹੈਗੇ ਨੇ, ਤਾਂ ਪਹਿਲਾ ਸਾਡੇ ਹੈਗਾ ਗੁਰੂ ਨਾਨਕ ਦੇਵ ਜੀ ਦਾ ਤੇ ਦੂਜਾ ਹੈਗਾ ਸਾਡਾ ਸਾਡੇ ਪੰਜਵੇਂ ਗੁਰੂ ਜੀ ਦਾ ਬਾਰਾਂ ਮਾਹ। ਗੁਰੂ ਨਾਨਕ ਦੇਵ ਜੀ ਦਾ ਤਖਾਰੀ ਰਾਗ ਦੇ ਵਿੱਚ ਆ ਤੇ ਸਾਡੇ ਪੰਜਵੇਂ ਗੁਰੂ ਜੀ ਦਾ ਬਾਰਾਂ ਮਾਹ ਮਾਝ ਰਾਗ ਦੇ ਵਿੱਚ ਆ। ਸੰਗਰਾਂਦ ਨੂੰ ਬਾਰਾਂ ਮਾਹ ਮਾਝ ਦਾ ਪਾਠ ਹੁੰਦਾ। ਅਠਵਾਰਾ ਠੀਕ ਆ, ਮੁਸਲਮਾਨ ਭਾਈਚਾਰੇ ਦੇ ਵਿੱਚ ਅਠਵਾਰਾ ਕਾਵਿ ਰੂਪ ਵਰਤਿਆ ਜਾਂਦਾ, ਉੱਥੇ ਜਿਹੜਾ ਜੁਮਾ ਹੁੰਦਾ ਉਹਨੂੰ ਦੋ ਵਾਰ ਲੈਤਾ ਜਾਂਦਾ। ਤਾਂ ਸਾਡੇ ਪੰਜਾਬੀ ਸਾਹਿਤ ਦੇ ਵਿੱਚ ਅਠਵਾਰਾ ਕਾਵਿ ਰੂਪ ਸਭ ਤੋਂ ਪਹਿਲਾਂ ਕਿਹਨਾਂ ਨੇ ਵਰਤਿਆ? ਉਹ ਵਰਤਿਆ ਬੁੱਲੇ ਸ਼ਾਹ ਨੇ। ਬੁੱਲੇ ਸ਼ਾਹ ਕਿਹੜੇ ਸਿਲਸਿਲੇ ਨਾਲ ਸੰਬੰਧ ਸੀ? ਕਾਦਰੀ ਸਿਲਸਿਲੇ ਨਾਲ ਸੰਬੰਧ ਸੀ। ਕਿਹਦੇ ਸਮਕਾਲੀ ਸੀ? ਸਾਡੇ ਨੌਵੇਂ ਦਸਵੇਂ ਗੁਰੂ ਜੀ ਦੇ ਸਮਕਾਲੀ ਸੀਗੇ।
ਪੱਟੀ, ਪੱਟੀ ਕਾਵਿ ਰੂਪ ਸਾਡੇ ਗੁਰੂ ਨਾਨਕ ਦੇਵ ਜੀ ਦੀ ਪੱਟੀ ਮਿਲਦੀ ਹੈ ਸਾਨੂੰ। ਕਿਹੜੇ ਰਾਗ 'ਚ ਮਿਲਦੀ ਹੈ? ਆਸਾ ਰਾਗ 'ਚ। ਜਿਹੜਾ ਆਪਾਂ ਕਰਿਆ ਸੀ ਡਿਟੇਲ 'ਚ, ਆਪਾਂ ਟ੍ਰਿਕ ਲਾਈ ਸੀ ਕਿ ਸਾਨੂੰ ਸਾਡੀ ਪੜ੍ਹਾਈ ਲਿਖਾਈ ਤੋਂ ਆਸ ਹੁੰਦੀ ਆ ਕਿ ਅਸੀਂ ਪੜ੍ਹ ਲਿਖ ਕੇ ਕੀ ਲੱਗ ਜਾਂਗੇ, ਅਸੀਂ ਜੌਬ ਲੱਗ ਜਾਂਗੇ। ਸਾਨੂੰ ਆਸ ਕੀ ਤੋਂ ਆ? ਸਾਡੀ ਪੜ੍ਹਾਈ ਲਿਖਾਈ ਤੋਂ ਆਸ ਆ। ਤਾਂ ਆਸਾ ਰਾਗ ਦੇ ਵਿੱਚ ਸਾਨੂੰ ਕੀ ਮਿਲਦੀ ਹੈ? ਪੱਟੀ ਮਿਲਦੀ ਆ। ਆਸਾ ਰਾਗ 'ਚ ਗੁਰੂ ਜੀ ਦੀ ਵਾਰ ਮਿਲਦੀ ਹੈ, ਤਿੰਨ ਵਾਰਾਂ ਗੁਰੂ ਨਾਨਕ ਦੇਵ ਜੀ ਦੀਆਂ। ਗੰਢਾਂ, ਇਹ ਵੀ ਬੁੱਲੇ ਸ਼ਾਹ ਨੇ ਵਰਤਿਆ ਸਾਡੇ ਪੰਜਾਬੀ ਸਾਹਿਤ ਦੇ ਵਿੱਚ। ਇਹ ਵੀ ਕੀ ਇੱਕ ਕਾਵਿ ਰੂਪ ਆ, ਠੀਕ ਆ। ਕਾਵਿ ਰੂਪ ਮਤਲਬ ਜਿਵੇਂ ਮਤਲਬ ਜਿਵੇਂ ਆਪਾਂ ਵੇਖਿਆ ਸੀ ਕੁੜੀ ਦੇ ਵਿਆਹ ਦਾ, ਵਿਆਹ ਵਾਲੇ ਘਰ ਮੁੰਡੇ ਵਾਲੇ ਭੇਜਦੇ ਨੇ, ਤਾਂ ਉਹ ਕਿਸੇ ਵੀ ਚੀਜ਼ ਤੇ ਉਹਨੇ ਗੰਢਾਂ ਮਾਰ ਕੇ ਭੇਜ ਦਿੰਦੇ ਨੇ, ਉਹ ਗੰਢ ਖੋਲੀ ਜਾਂਦੇ ਨੇ, ਉਹਨਾਂ ਨੂੰ ਪਤਾ ਲੱਗਦਾ ਕਿ ਵਿਆਹ ਦਾ ਦਿਨ ਲਾਗੇ ਆ ਗਿਆ, ਠੀਕ ਆ। ਤਾਂ ਗੁਰ ਇਹਦੀਆਂ ਸਾਨੂੰ ਬੁੱਲੇ ਸ਼ਾਹ ਦੀਆਂ ਚਾਲੀ ਗੰਢਾਂ ਮਿਲਦੀਆਂ ਨੇ। ਓਕੇ, ਤੇ ਸਤਵਾਰਾ ਤੇ ਅਠਵਾਰਾ, ਇਹ ਤੁਹਾਡਾ ਆਨਸਰ ਆ ਗਿਆ ਜਦੋਂ ਡਿੱਕੀ ਜਾਂਦੇ ਆ ਕਦੋਂ ਆਊ ਆਨਸਰ। ਇਹ ਸਤਵਾਰਾ ਸਾਡੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸਾਨੂੰ ਮਿਲਦਾ ਤੇ ਅਠਵਾਰਾ ਸਾਡੇ ਸੂਫੀ ਭਾਈਚਾਰੇ ਨਾਲ ਸੰਬੰਧ ਆ। ਓਕੇ, ਪੱਟੀ ਆਪਾਂ ਕਰ ਲਈ ਜਰਾ। ਹਾਂ, ਜਿਵੇਂ ਸਾਡੀ ਪੈਂਤੀ ਅੱਖਰੀ ਹੈ ਨਾ, ਪੈਂਤੀ ਅੱਖਰੀ ਨੂੰ ਪੈਂਤੀ ਅੱਖਰੀ ਨੂੰ ਕੀ ਮਤਲਬ ਬਣਾ ਕੇ ਇਹ ਪੱਟੀ ਲਿਖੀ ਆ। ਪੱਟੀ ਕਾਵਿ ਰੂਪ ਕਿਹੜੇ ਕਿਹੜੇ ਗੁਰੂ ਜੀ ਨੇ? ਪਹਿਲੇ ਗੁਰੂ ਜੀ ਨੇ ਤੇ ਤੀਜੇ ਗੁਰੂ ਜੀ ਨੇ। ਤੇ ਪੱਟੀ ਦੋ ਗੁਰੂਆਂ ਨੇ ਲਿਖੀ ਆ। ਜਿਵੇਂ ਆਪਾਂ ਬਾਰਾਂ ਮਾਹ ਵੇਖਿਆ, ਬਾਰਾਂ ਮਾਹ ਸਾਡੇ ਪਹਿਲੇ ਗੁਰੂ ਤੇ ਪੰਜਵੇਂ ਗੁਰੂ ਜੀ ਨੇ ਲਿਖਿਆ। ਪੱਟੀ ਸਾਡੇ ਪਹਿਲੇ ਗੁਰੂ ਤੇ ਤੀਜੇ ਗੁਰੂ ਨੇ। ਕਿਹੜਾ ਰਾਗ ਆ? ਦੋਵੇਂ ਗੁਰੂ ਸਾਹਿਬਾਨ ਨੇ ਆਸਾ ਰਾਗ 'ਚ ਪੱਟੀ ਲਿਖੀ ਆ। ਗੰਢਾਂ ਬੁੱਲੇ ਸ਼ਾਹ ਦੀਆਂ, ਗੰਢਾਂ ਸੂਫੀ ਮਤਲਬ ਇਹਨਾਂ ਨਾਲ ਆਇਆ ਸਾਡੇ ਕੋਲੇ। ਸੀ ਹਰਫੀ, ਜਿਵੇਂ ਆਪਾਂ ਪੱਟੀ ਦੇਖਿਆ ਊੜੇ ਆੜੇ ਨੂੰ ਬੇਸ ਬਣਾ ਕੇ ਲਿਖਿਆ ਜਾਂਦਾ, ਤਾਂ ਸੀ ਹਰਫੀਆਂ ਫਾਰਸੀ ਭਾਸ਼ਾ ਦੇ ਜਿਹੜੇ ਵੀ ਉਹਨਾਂ ਦੀ ਲਿਪੀ ਦੇ ਸ਼ਬਦ ਨੇ ਉਹਨਾਂ ਨੂੰ ਬਣਾ ਕੇ ਲਿਖਿਆ ਜਾਂਦਾ। ਸਤਵਾਰਾ ਆਪਾਂ ਦੇਖ ਲਿਆ। ਓਕੇ, ਇਹਦਾ ਆਨਸਰ ਆਹ ਵਾਲਾ, ਆਹ ਵਾਲਾ ਆਨਸਰ ਆਊਗਾ ਈਡੀ, ਠੀਕ ਆ। ਆਨਸਰ ਦੇ ਕਾਟੇ ਵਾਟੇ ਵੱਜ ਗਏ ਵਾਲੇ। ਤੁਸੀਂ ਕੱਲ ਆ ਜਾਣਾ। ਤੁਸੀਂ ਸ਼ਬਦ ਪੁਰਖਵਾਚਕ ਪੜਨਾਮ ਦੀ ਕਿਹੜੀ ਕਿਸਮ ਆ? ਓਕੇ, ਤਾਂ ਹੁਣ ਕੱਲਾ ਪੜਨਾਮ ਤੁਹਾਡਾ ਹੈਗਾ ਬਈ ਛੇ ਤਰ੍ਹਾਂ ਦਾ, ਉਹਦੇ ਵਿੱਚ ਇੱਕ ਕਿਸਮ ਹੈਗੀ ਤੁਹਾਡਾ ਪੁਰਖਵਾਚਕ ਪੜਨਾਮ, ਜਿਹੜਾ ਅੱਗੇ ਹੈਗਾ ਤੁਹਾਡਾ ਤਿੰਨ ਤਰ੍ਹਾਂ ਦਾ। ਓਕੇ, ਇਹ ਪਹਿਲਾ ਪੁਰਖ ਆ, ਦੂਜਾ ਪੁਰਖ ਆ, ਤੀਜਾ ਪੁਰਖ ਆ, ਚੌਥਾ ਪੁਰਖ ਹੁੰਦਾ ਨਹੀਂਗਾ, ਠੀਕ ਆ। ਜਿਹੜੀਆਂ ਚੀਜ਼ਾਂ ਮਤਲਬ ਜਿਨ੍ਹਾਂ 'ਚ ਜਾਨ ਨਹੀਂ ਹੁੰਦੀ, ਜਿਵੇਂ ਕੁਰਸੀ, ਮੇਜ਼, ਇਹਨਾਂ ਵਾਸਤੇ ਕਿਹੜਾ ਪੁਰਖ ਵਰਤਿਆ ਜਾਂਦਾ? ਇਹਨਾਂ ਵਾਸਤੇ ਵਰਤਿਆ ਜਾਂਦਾ ਤੀਜਾ ਪੁਰਖ। ਹੁਣ ਕੁਰਸੀ ਨਾਲ ਗੱਲ ਥੋੜਾ ਕਰਾਂਗੇ ਕਿ ਤੂੰ ਉਰੇ ਆਏਂਗੀ, ਤੂੰ ਸਾਈਡ ਤੇ ਹੋਏਂਗੀ, ਆਪਾਂ ਗੱਲ ਨਹੀਂ ਕਰ ਸਕਦੇ ਨਾ। ਤਾਂ ਮਤਲਬ ਕਿ ਮਤਲਬ ਆਪਾਂ ਉਹਨਾਂ ਨੂੰ ਸਿੱਧਾ ਉਹ ਕਹਿ ਸਕਦੇ ਹਾਂ ਕਿ ਮਤਲਬ ਦੂਜਾ ਜਾਂ ਪਹਿਲਾ ਪੁਰਖ ਨਹੀਂ ਉਹਨਾਂ ਵਾਸਤੇ ਵਰਤ ਸਕਦੇ, ਤੇ ਆਪਾਂ ਉਹਨੂੰ ਦੂਰੋਂ ਕਹਿ ਦਾਂਗੇ ਕਿ ਉਹ ਕੁਰਸੀ ਜਾਂ ਇਹ, ਠੀਕ ਆ। ਤੇ ਇਹਨਾਂ ਵਾਸਤੇ ਤੀਜਾ ਪੁਰਖ ਵਰਤਿਆ ਜਾਊਗਾ ਨਿਰਜੀਵ ਚੀਜ਼ਾਂ ਵਾਸਤੇ ਜਿਨ੍ਹਾਂ 'ਚ ਜਾਨ ਨਹੀਂ ਹੁੰਦੀ। ਓਕੇ, ਤੁਸੀਂ ਤੁਸੀਂ ਕੀ ਹੈ ਤੁਹਾਡਾ ਦੂਜਾ ਪੁਰਖ, ਮੈਂ ਆ ਗਿਆ ਪਹਿਲਾ ਪੁਰਖ, ਤੁਸੀਂ, ਤੁਹਾਡਾ, ਤੁਹਾਨੂੰ, ਤੂੰ, ਇਹ ਦੂਜਾ ਪੁਰਖ। ਤੀਜਾ ਪੁਰਖ ਉਹ ਜਾਂ ਜਿਹੜੀਆਂ ਚੀਜ਼ਾਂ 'ਚ ਜਾਨ ਨਹੀਂ ਹੁੰਦੀ ਉਹਨਾਂ ਲਈ ਅਸੀਂ ਤੀਜਾ ਪੁਰਖ ਵਰਤਦੇ ਹਾਂ। ਸਪੇਰੇ ਨੇ ਸੱਪ ਫੜ ਲਿਆ, ਲਿੰਗ ਬਦਲੋ ਇਹਦਾ। ਓਕੇ, ਲਿੰਗ ਬਦਲ ਕੇ ਦੱਸੋ, ਸਪੇਰੇ ਨੇ ਸੱਪ ਫੜ ਲਿਆ। ਓਕੇ, ਹੁਣ ਇਹਦੇ ਵਿੱਚ ਮੇਨ ਦਾ ਕੀ ਆ? ਸੱਪ ਦਾ ਸੱਪ ਨਹੀਂ ਕਰ ਦੋ, ਠੀਕ ਆ, ਤਿੰਨ ਥਾਂ ਕਰਿਆ ਪਿਆ। ਹੁਣ ਇਹਦੇ ਵਿੱਚ ਇਹਦੇ ਸਪੈਲਿੰਗ ਦੱਸੋ, ਮੈਡਮ ਦੇ ਸਪੈਲਿੰਗ ਕਿਹੜੇ ਸਹੀ ਨੇ?
ਠੀਕ ਹੈ, ਇੱਕ ਵਾਰੀ ਵੀਡੀਓ ਰੋਕ ਕੇ ਆਨਸਰ ਕਰੋ। ਇਹਦਾ ਹੁਣ ਅਸੀਂ ਸੱਸਾ, ਇਹਦੇ ਸਪੈਲਿੰਗ, ਇਹ ਵਾਲੇ ਸਪੈਲਿੰਗ ਸਹੀ ਨੇ, ਇਹ ਯਾਦ ਰੱਖਣੇ, ਬਹੁਤ ਵਾਰੀ ਆਇਆ। ਸਿੱਧਾ ਜਿਹੜਾ ਸਪੇਰੇ ਦਾ ਸਪੇਰਨ ਕਰਨ ਦੱਸ ਦੇਣਗੇ, ਉਹ ਨਾਣੇ ਤੇ ਨੰਨੇ ਦੇ ਵਿੱਚ ਕਨਫਿਊਜ਼ ਹੋ ਜਾਂਦੇ ਨੇ, ਤੇ ਆਹ ਯਾਦ ਰੱਖਣਾ। ਠੀਕ ਆ, ਸਾਨੂੰ ਨਹੀਂ ਪਸੰਦ, ਨਹੀਂ ਪਸੰਦ ਸਾਨੂੰ ਸਪੇਰਨ। ਇਹਦਾ ਕੁਝ ਵੀ ਜਿਵੇਂ ਬੰਜਾਰੇ ਦਾ ਆ ਜਾਂਦਾ ਹੁੰਦਾ, ਬੰਜਾਰਾ ਦਾ ਸਪੈਲਿੰਗ ਦਾ ਤੁਹਾਨੂੰ ਪਤਾ ਹੀ ਹੋਊਗਾ। ਲੈ ਇਹ ਤੁਹਾਡੇ ਹੈਗਾ ਬੰਜਾਰਾ, ਬੰਜਾਰੇ ਦਾ ਇਸਤਰੀ ਲਿੰਗ ਜਦੋਂ ਬਣਾਉਣੇ ਆਪਾਂ ਬੰਜਾਰਨ। ਓਕੇ, ਇਹ ਵਾਲਾ ਯਾਦ ਰੱਖਣਾ ਤੁਸੀਂ। ਜਿਵੇਂ ਤੇਲੀ ਦਾ ਤੇਲਣ, ਮਾਲੀ ਦਾ ਮਾਲਣ, ਤਾਂ ਇੱਥੇ ਆਊਗਾ ਤੁਹਾਡਾ ਮਤਲਬ ਇਹ ਨਾਣਾ। ਠੀਕ ਆ, ਇਹ ਵਾਲੇ ਤੁਸੀਂ ਯਾਦ ਰੱਖੋ, ਸਪੇਰੇ ਦਾ ਸਪੇਰਨ। ਹੇਠ ਲਿਖਿਆਂ ਵਿੱਚੋਂ ਕਿਹੜਾ ਸ਼ਬਦ ਜੁੱਟ ਨਾਲ ਪਿਛੇਤਰ ਮੰਦ ਦੀ ਵਰਤੋਂ ਹੋਈ ਆ? ਇਹਨਾਂ ਦੇ ਵਿੱਚੋਂ ਕਿਹਦੇ ਨਾਲ ਮਤਲਬ ਹੋਈ ਆ? ਇਹਦਾ ਅਸਲ ਦੇ ਵਿੱਚ ਹੈ ਦਾ ਪੀ ਵਾਈ ਕਿਊ, ਉਹ ਵੀ ਕਾਂਸਟੇਬਲ ਲੈਵਲ ਦੇ। ਬਾਕੀ ਜਿਹੜੇ ਬੱਚੇ ਹੋਰ ਟਾਰਗੇਟ ਕਰ ਰਹੇ ਨੇ ਨਾ, ਉਹ ਥੋੜਾ ਜਿਹੜੇ ਤੁਹਾਡੇ ਪਿਛੇਤਰ ਜਾਂ ਅਗੇਤਰ ਦੇ ਵਿੱਚ ਸ਼ਬਦ ਆ ਜਾਂਦੇ ਨੇ, ਉਹਨਾਂ ਦੇ ਮੀਨਿੰਗ ਹਮੇਸ਼ਾ ਯਾਦ ਰੱਖਿਆ ਕਰੋ। ਚਾਹੇ ਤਾਂ ਉਹ ਕਦੇ ਵੀ ਮੰਦ ਪੁੱਛ ਲੈਣ ਸਿੱਧਾ ਕਿ ਇਹਦਾ ਸ਼ਬਦ ਕੀ ਹੁੰਦਾ, ਇਹਦਾ ਮਤਲਬ ਹੁੰਦਾ ਬਾਲਾ। ਜਿਵੇਂ ਆਪਾਂ ਕਹਿੰਦੇ ਹਾਂ ਅਕਲਮੰਦ, ਹੁਨਰਮੰਦ, ਦਰਦਮੰਦ। ਜੇ ਬੰਤ ਆ ਜੇ, ਇਹਦਾ ਮਤਲਬ ਵੀ ਹੁੰਦਾ ਬਾਲਾ। ਜੇ ਬਾਲ ਆ ਜੇ, ਇਹਦਾ ਮਤਲਬ ਵੀ ਹੁੰਦਾ ਭਾਈ ਬਾਲ, ਇਹ ਬਾਲਾ, ਭਾਈ ਬਾਲ। ਠੀਕ ਆ, ਜਿਵੇਂ ਮਾਹੀਵਾਲ। ਜੇ ਦਾਰ ਆ ਜੇ, ਇਹਦਾ ਮਤਲਬ ਵੀ ਹੁੰਦਾ ਬਾਲਾ। ਠੀਕ ਆ, ਜਿਵੇਂ ਕਹਿੰਦੇ ਇੱਜ਼ਤ, ਇੱਜ਼ਤਦਾਰ, ਇੱਜ਼ਤਦਾਰ ਦਾ ਮਤਲਬ ਇੱਜ਼ਤ ਵਾਲਾ। ਠੀਕ ਆ, ਇਹਨਾਂ ਸਾਰਿਆਂ ਦੇ ਮੀਨਿੰਗ ਕੀ ਹੁੰਦੇ ਆ? ਮੰਦ, ਬੰਦ, ਬਾਲ, ਦਾ, ਦਾਰ। ਠੀਕ ਆ, ਇਹ ਵਾਲੇ ਸਾਰੇ। ਇਹਦਾ ਆਨਸਰ ਕੀ ਆਊਗਾ? ਮੰਦ। ਕਿਹੜਾ ਮੰਦ? ਹੁਨਰਮੰਦ, ਅਕਲਮੰਦ। ਠੀਕ ਆ, ਕੀ ਮਤਲਬ ਹੁਨਰ ਵਾਲਾ, ਜਿਹਦੇ ਵਿੱਚ ਕੋਈ ਸਕਿੱਲ ਵਗੈਰਾ, ਤੇ ਅਕਲ। ਓਕੇ, ਅਕਲ। ਅੱਛਾ, ਇਹ ਦੱਸੋ ਅਕਲ ਕਿਹੜਾ, ਕਿੱਦਾਂ ਦਾ ਨਾਮ ਆ, ਇਹਦੀ ਨਾਮ ਦੀ ਉਹ ਦੱਸੋ। ਪਹਾੜੀਆ ਸ਼ਬਦ ਦਾ ਇਸਤਰੀ ਲਿੰਗ ਕੀ ਹੋਵੇਗਾ? ਪਹਾੜੀਆ ਸ਼ਬਦ ਦਾ ਇਸਤਰੀ ਲਿੰਗ ਕੀ ਹੋਵੇਗਾ ਦੱਸੋ ਇਹਦੇ ਵਿੱਚ? ਇਹਦਾ ਆਊਗਾ ਪਹਾੜਨ। ਸਾਰੇ ਇਲਾਕੇ ਵਿੱਚ ਸਾਂਝੀ ਭਾਸ਼ਾ ਵਜੋਂ ਮਾਨਤਾ ਰੱਖਣ ਵਾਲੀ ਜਿਹੜੀ ਭਾਸ਼ਾ ਹੁੰਦੀ ਆ, ਉਹਨੂੰ ਕੀ ਕਿਹਾ ਜਾਂਦਾ ਹੈ? ਠੀਕ ਆ, ਟਕਸਾਲੀ ਭਾਸ਼ਾ, ਪੰਜਾਬੀ ਭਾਸ਼ਾ, ਖੇਤਰੀ ਭਾਸ਼ਾ, ਉਪਭਾਸ਼ਾ। ਉਪਭਾਸ਼ਾ ਜਿਹੜੀ ਸਾਡੇ ਛੋਟੇ ਜਿਹੇ ਖੇਤਰ, ਜਿਵੇਂ ਆਪਣਾ ਪੰਜਾਬ ਆ, ਪੰਜਾਬ ਦੇ ਵਿੱਚ ਚਾਰ ਖੇਤਰਾਂ ਦੇ ਵਿੱਚ ਅਸੀਂ ਵੰਡਤਾ ਨਾ, ਕਿਸੇ ਵੀ ਖੇਤਰ ਦੀ ਸਪੈਸ਼ਲ ਜਿਹੜੀ ਭਾਸ਼ਾ ਹੁੰਦੀ ਆ, ਉਹਨੂੰ ਆਪਾਂ ਕਹਿ ਦਿੰਦੇ ਆ ਉਪ ਖੇਤਰ ਦੀ। ਉਪ ਉਪ ਸ਼ਬਦ ਕੀ ਇੱਕ ਅਗੇਤਰ ਦੇ ਰੂਪ 'ਚ ਆਉਂਦਾ, ਇਹਦਾ ਮਤਲਬ ਹੁੰਦਾ ਛੋਟਾ, ਭਾਸ਼ਾ ਦਾ ਛੋਟਾ ਰੂਪ, ਉਹਨੂੰ ਆਪਾਂ ਉਪਭਾਸ਼ਾ ਕਹਿੰਦੇ ਹਾਂ। ਟੋਟਲ ਸਾਡੇ ਕੋਲੇ ਚਾਰ ਨੇ। ਜੇ ਸਿੰਪਲ ਹੀ ਪੁੱਛ ਲੈਣਾ ਕਿ ਜਿਹੜੀਆਂ ਸਾਡੇ ਪੰਜਾਬੀ ਦੀਆਂ ਉਪਭਾਸ਼ਾ ਚਾਰ ਨੇ, ਇਹਨਾਂ ਨੂੰ ਜਨਮ ਦੇਣ ਦੇ ਵਿੱਚ ਕਿਹਦਾ ਸਭ ਤੋਂ ਵੱਧ ਯੋਗਦਾਨ ਆ? ਇਹਦੇ ਵਿੱਚ ਹੈਗਾ ਸਾਡੇ ਦਰਿਆਵਾਂ ਦਾ ਸਭ ਤੋਂ ਜ਼ਿਆਦਾ। ਜਦੋਂ ਵੀ ਆਪਾਂ ਇੱਕ ਦਰਿਆ ਕ੍ਰਾਸ ਕਰਦੇ ਹਾਂ ਤਾਂ ਭਾਸ਼ਾ ਦਾ ਜਿਹੜਾ ਰੂਪ ਆ, ਉਪਭਾਸ਼ਾ ਸਾਨੂੰ ਮਿਲਣੀ ਸਟਾਰਟ ਹੋ ਜਾਂਦੀ ਆ, ਤਾਂ ਉਹਨੂੰ ਅਸੀਂ ਕਹਿੰਦੇ ਹਾਂ ਟਕਸਾਲੀ ਭਾਸ਼ਾ। ਪੰਜਾਬੀ ਦੀ ਕਿਹੜੀ ਉਪਬੋਲੀ ਟਕਸਾਲੀ ਦੇ ਰੂਪ 'ਚ ਬਦਲੀ ਬੋਲੀ ਜਾਂਦੀ ਹੈ? ਮਾਝੀ। ਕਿ ਮਾਝੀ ਤੋਂ ਪਹਿਲਾਂ ਵੀ ਕੋਈ ਸੀਗੀ ਉਪਬੋਲੀ ਜਿਹੜੀ ਬੋਲੀ ਜਾਂਦੀ ਸੀ? ਹਾਂ, ਅੰਗਰੇਜ਼ਾਂ ਦੇ ਟਾਈਮ ਤੇ ਬੋਲੀ ਜਾਂਦੀ ਸੀ, ਮਤਲਬ ਲੁਧਿਆਣੇ ਦੇ ਵਿੱਚ ਉਹ ਜਿੰਨੀਆਂ ਵੀ ਆਪਣੇ ਅਖਬਾਰ ਵਗੈਰਾ, ਬੁੱਕਸ ਵਗੈਰਾ ਛਪਦੇ ਸੀ, ਤਾਂ ਮਲਵਈ ਬੋਲੀ ਜਾਂਦੀ ਸੀ।
ਪੰਜਾਬੀ ਸਭ ਤੋਂ ਵੱਧ ਕਿੱਥੇ ਬੋਲੀ ਜਾਂਦੀ ਆ? ਪੰਜਾਬੀ ਸਭ ਤੋਂ ਵੱਧ ਬੋਲੀ ਜਾਂਦੀ ਹੈ ਪਾਕਿਸਤਾਨ ਦੇ ਵਿੱਚ। ਪਾਕਿਸਤਾਨ ਦੀ ਮਤਲਬ ਕਿਹੜੀ ਉਪਭਾਸ਼ਾ ਸਭ ਤੋਂ ਵੱਧ ਬੋਲੀ ਜਾਂਦੀ ਹੈ? ਮੁਲਤਾਨੀ ਉੱਥੇ ਸਭ ਤੋਂ ਵੱਧ ਬੋਲੀ ਜਾਂਦੀ ਆ। ਪਾਕਿਸਤਾਨ ਦੇ ਵਿੱਚ ਲਾਹੌਰ ਦੇ ਵਿੱਚ ਕਿਹੜੀ ਉਪਬੋਲੀ ਬੋਲੀ ਜਾਂਦੀ ਹੈ? ਉੱਥੇ ਬੋਲੀ ਜਾਂਦੀ ਹੈ ਤੁਹਾਡੀ ਮਾਝੀ। ਸੱਪ ਅਤੇ ਨਿਉਲੇ ਦਾ ਖਾਲੀ ਥਾਂ ਮੁਹਾਵਰਾ ਪੂਰਾ ਕਰੋ। ਉਹ ਕਹਿੰਦੇ ਸੱਪ ਤੇ ਨਿਉਲੇ ਦਾ ਕੀ ਮਤਲਬ ਕੀ ਹੁੰਦਾ? ਇੱਟ ਇੱਟ ਨਾਲ ਇੱਟ ਖੜਕਾਉਣਾ, ਉੱਨੀ ਇੱਕੀ ਦਾ ਫਰਕ ਹੁੰਦਾ, ਇੱਟ ਕੁੱਤੇ ਦਾ ਬੈਰ ਹੁੰਦਾ, ਜ਼ਮੀਨ ਆਸਮਾਨ ਦਾ ਫਰਕ ਹੁੰਦਾ। ਜ਼ਮੀਨ ਆਸਮਾਨ ਦਾ ਫਰਕ, ਬਹੁਤ ਜ਼ਿਆਦਾ ਫਰਕ। ਆਪਾਂ ਕਹਿੰਦੇ ਆ ਕਿ ਜ਼ਮੀਨ ਆਸਮਾਨ ਦਾ ਫਰਕ ਆ, ਕਿ ਮਤਲਬ ਕੋਈ ਵੀ ਆਪਾਂ ਕਿਸੇ ਵੀ ਚੀਜ਼ ਦੇ ਵਿੱਚ ਜਿਨ੍ਹਾਂ ਦੇ ਵਿੱਚ ਆਪਾਂ ਤੁਲਨਾ ਨਹੀਂ ਕਰ ਸਕਦੇ। ਜਿਵੇਂ ਆਪਾਂ ਕਹਿੰਦੇ ਸੀ ਨਾ ਕਿ ਪਾਕਿਸਤਾਨ ਤੇ ਇੰਡੀਅਨ ਆਰਮੀ ਦਾ ਜ਼ਮੀਨ ਆਸਮਾਨ ਦਾ ਫਰਕ ਆ, ਬਾਅਦ ਚ ਪਤਾ ਲੱਗਿਆ ਕਿ ਨਹੀਂ, ਉੱਨੀ ਇੱਕੀ ਦਾ ਫਰਕ ਸੀਗਾ। ਠੀਕ ਆ। ਇੱਟ ਕੁੱਤੇ ਦਾ ਵੈਰ ਹੋਣਾ, ਬਹੁਤ ਜ਼ਿਆਦਾ ਵੈਰ ਹੋਣਾ। ਜਿਵੇਂ ਆਪਾਂ ਕਹਿੰਦੇ ਸੀਗੇ ਕਿ ਪਾਕਿਸਤਾਨ ਤੇ ਇੰਡੀਆ ਦਾ ਇੱਟ ਕੁੱਤੇ ਦਾ ਵੈਰ ਆ। ਉੱਨੀ ਇੱਕੀ ਦਾ ਫਰਕ ਹੋਣਾ, ਬਹੁਤ ਥੋੜਾ ਜਿਹਾ ਫਰਕ ਹੋਣਾ, ਬਹੁਤ ਥੋੜਾ ਜਿਹਾ ਫਰਕ ਹੋਣਾ। ਇੱਟ ਨਾਲ ਇੱਟ ਖੜਕਾਉਣਾ ਤਾਂ ਬਹੁਤ ਭਿਆਨਕ ਬਦਲਾ ਲੈਣਾ ਕਿਸੇ ਤੋਂ। ਠੀਕ ਆ, ਇੱਟ ਨਾਲ ਇੱਟ ਖੜਕਾਉਣਾ। ਠੀਕ ਆ, ਤਾਂ ਸੱਪ ਤੇ ਨਿਉਲੇ ਦਾ ਇਹ ਹੁੰਦਾ, ਕੀ ਸੀਗਾ ਇਹ? ਇੱਟ ਕੁੱਤੇ ਦਾ ਬੈਰ, ਬਹੁਤ ਜ਼ਿਆਦਾ ਬੈਰ ਹੋਣਾ, ਕਿਉਂਕਿ ਇਹਨੂੰ ਖਾ ਜਾਂਦਾ। ਓਕੇ, ਵੈਸੇ ਮੱਥੇ ਲੱਗੇ ਚੰਗਾ ਹੁੰਦਾ, ਗੁੱਗੇ ਤੇ ਇਹਦੀ ਪੂਜਾ ਹੁੰਦੀ ਆ, ਮਤਲਬ ਦੋਵੇਂ ਚੰਗੇ ਆ ਵਿਚਾਰੇ। ਓਕੇ, ਤਾਂ ਇੱਟ ਕੁੱਤੇ ਦਾ ਬੈਰ ਹੋਣਾ, ਬਹੁਤ ਜ਼ਿਆਦਾ ਬੈਰ ਹੋਣਾ। ਪੁਆਧੀ ਉਪਭਾਸ਼ਾ ਨਾਲ ਕਿਹੜੇ ਜ਼ਿਲ੍ਹੇ ਸੰਬੰਧ ਰੱਖਦੇ ਹਨ? ਤਾਂ ਪੁਆਧੀ ਸਾਡੇ ਸਭ ਤੋਂ ਘੱਟ ਜਿਹੜੀ ਬੋਲੀ ਜਾਂਦੀ ਆ ਉਪਭਾਸ਼ਾ, ਉਹ ਹੈਗੀ ਸਾਡੀ ਪੁਆਧੀ, ਪਹਾੜਾਂ ਦੇ ਪੈਰਾਂ ਦੇ ਵਿੱਚ। ਤਾਂ ਕਿੱਥੇ ਬੋਲੀ ਜਾਂਦੀ ਹੈ? ਕਪੂਰਥਲਾ, ਜਿਹੜਾ ਦੋ ਹਿੱਸਿਆਂ ਦੇ ਵਿੱਚ ਡਿਵਾਈਡ ਆ। ਓਕੇ, ਤੇ ਇੱਥੇ ਕਿਹੜੀ ਬੋਲੀ ਜਾਂਦੀ ਹੈ? ਇੱਥੇ ਬੋਲੀ ਜਾਂਦੀ ਸਾਡੀ ਦੁਆਬੀ। ਅੰਮ੍ਰਿਤਸਰ 'ਚ ਸਾਡੀ ਮਾਝੀ, ਗੁਰਦਾਸਪੁਰ, ਸਾਹਿਬ ਅਜੀਤ ਸਿੰਘ ਨਗਰ, ਰੋਪੜ, ਫਤਿਹਗੜ੍ਹ ਸਾਹਿਬ, ਓਕੇ, ਲੁਧਿਆਣਾ ਇੱਥੇ ਮਤਲਬ ਆ ਗਈ, ਬਠਿੰਡਾ, ਫਰੀਦਕੋਟ, ਜਲੰਧਰ ਦੁਆਬੀ ਆ ਗਈ, ਹੁਸ਼ਿਆਰਪੁਰ, ਕਪੂਰਥਲਾ ਦੁਆਬੀ ਆ ਗਈ। ਇਹਦਾ ਆਨਸਰ ਆਉਣਾ ਸੀ ਤੁਹਾਡਾ ਆੜਾ। ਇਹ ਤੁਸੀਂ ਯਾਦ ਰੱਖਣਾ, ਇਹਦਾ ਯਾਦ ਰੱਖਣਾ ਹੀ ਰੱਖਣਾ। ਜਿਹੜੇ ਅੱਗੇ ਬੱਚੇ ਮਤਲਬ ਐਕਸਾਈਜ਼ ਵਗੈਰਾ ਟਾਰਗੇਟ ਕਰਦੇ ਨਾ, ਸੁਣੀ ਵੀ ਯਾਦ ਹੋਣਾ ਚਾਹੀਦਾ ਅੰਮ੍ਰਿਤਸਰ ਦੇ ਨਾਲ ਕਿੰਨੇ ਹੋਰ ਕੀ ਮਤਲਬ ਸਾਡੇ ਉਹ ਜ਼ਿਲ੍ਹੇ ਨੇ ਜਿਹੜੇ ਕਿ ਆਪਣਾ ਕੀ ਮਤਲਬ ਖੇਤਰ ਟੱਚ ਕਰਦੇ ਨੇ, ਇਹਨਾਂ ਦੇ ਟੋਟਲ ਕਿੰਨੀਆਂ ਤਹਿਸੀਲਾਂ ਨੇ, ਨਾਰਥ ਟੂ ਸਾਊਥ ਤੁਹਾਨੂੰ ਤਹਿਸੀਲਾਂ ਵੀ ਲਾਉਣੀਆਂ ਆਉਣੀਆਂ ਚਾਹੀਦੀਆਂ। ਠੀਕ ਆ, ਜੇ ਤੁਸੀਂ ਪੰਜਾਬ ਜੀ ਕੇ ਤੇ ਪੰਜਾਬੀ ਦੇ ਵਿੱਚੋਂ ਨੰਬਰ ਕਟਵਾਇਆ ਇਹਦਾ, ਫਿਰ ਤੁਸੀਂ ਕੰਪੀਟੀਸ਼ਨ ਚੋਂ ਬਾਹਰ ਹੋ ਗਏ। ਇੱਕ Reasoning ਹੋ ਗਈ, ਇੱਕ ਤੁਹਾਡੀ ਪੰਜਾਬੀ ਹੋ ਗਈ ਤੇ ਪੰਜਾਬ ਜੀ ਕੇ ਹੋ ਗਈ, ਲਾਈਕ ਮੈਥ ਵੀ ਹੋ ਗਿਆ, ਇਹ ਤੁਹਾਡੇ ਫ੍ਰੀ ਦੇ ਨੰਬਰ ਹੁੰਦੇ ਨੇ। ਠੀਕ ਆ, ਇਹਨੂੰ ਤੁਸੀਂ ਮਤਲਬ ਜੇ ਤੁਸੀਂ Reasoning ਹੋ ਗਈ, ਪੰਜਾਬੀ, ਮੈਥ ਤੇ ਪੰਜਾਬ ਜੀਕੇ, ਜੇ ਤੁਸੀਂ ਇਹਦੇ ਪ੍ਰੋਪਰ ਟਾਈਮ ਟੇਬਲ ਬਣਾ ਕੇ ਚੰਗਾ ਟਾਈਮ ਦਿੰਦੇ ਹੋ, ਦਿਨ ਦੇ ਵਿੱਚ ਪੰਜ ਤੋਂ ਛੇ ਘੰਟੇ ਬੈਠਦੇ ਹੋ, ਤਾਂ ਇਹ ਤੁਹਾਡੇ ਇਦਾਂ ਦੇ ਨੇ, ਜੇ ਤੁਹਾਡੀ ਵਰਕਿੰਗ ਪੱਚੀ ਦਿਨ ਵੀ ਇੱਕ ਮੰਥ ਦੇ ਵਿੱਚ ਨਾ, ਪੱਚੀ ਦਿਨਾਂ ਦੇ ਵਿੱਚ ਤੁਸੀਂ ਨੰਬਰ ਤਿਆਰ ਕਰ ਸਕਦੇ ਹੋ। ਠੀਕ ਆ, ਇਹਨਾਂ ਨੂੰ ਸਭ ਤੋਂ ਪਹਿਲਾਂ ਤਿਆਰ ਕਰੋ, ਨਾਲ ਨਾਲ ਡੇਲੀ ਡੇਲੀ ਕਰੰਟ ਵੀ ਕਰਦੇ ਰਹੋ। ਠੀਕ ਆ, ਬਾਕੀ ਹਰੇਕ ਦਾ ਆਪਣਾ ਟਾਈਮ ਟੇਬਲ ਹੁੰਦਾ, ਬਟ ਇਹ ਫ੍ਰੀ ਦੇ ਨੰਬਰ ਹੁੰਦੇ ਆ ਪੰਜਾਬੀ, ਪੰਜਾਬ ਜੀਕੇ, Reasoning ਤੇ ਮੈਥ ਦੇ।
ਬ੍ਰਹਮਪੁੱਤਰਾ ਭਾਰਤ ਦਾ ਸਭ ਤੋਂ ਲੰਬਾ ਦਰਿਆ ਹੈ। ਇਹਦੇ ਵਿੱਚ ਵਿਸ਼ੇਸ਼ਣ ਦੀ ਚੋਣ ਕਰੋ। ਇਹਦੇ ਵਿੱਚ ਵਿਸ਼ੇਸ਼ਣ ਕਿਹੜਾ ਵਿਸ਼ੇਸ਼ਣ ਆ? ਸੰਖਿਆਵਾਚਕ ਵਿਸ਼ੇਸ਼ਣ ਆ, ਪਰਿਣਾਮੀ ਵਿਸ਼ੇਸ਼ਣ ਆ, ਨਿਸ਼ਚੈਵਾਚਕ ਵਿਸ਼ੇਸ਼ਣ ਆ ਜਾਂ ਗੁਣਵਾਚਕ ਵਿਸ਼ੇਸ਼ਣ ਆ? ਓਕੇ, ਸੰਖਿਆਵਾਚਕ ਵਿਸ਼ੇਸ਼ਣ ਕਿਸੇ ਚੀਜ਼ ਦੀ ਮਤਲਬ ਸੰਖਿਆ ਦੱਸਣੀ, ਪਰ ਕਿ ਮਤਲਬ ਇਹਦੇ ਵਿੱਚ ਕਿਹੜਾ ਇਹ ਇਹ ਹੈਗਾ ਤੁਹਾਡਾ ਗੁਣਵਾਚਕ ਵਿਸ਼ੇਸ਼ਣ, ਜਿਹੜਾ ਅੱਗੇ ਹੁੰਦਾ ਤਿੰਨ ਤਰ੍ਹਾਂ ਦਾ। ਇੱਕ ਇਕੱਲੇ ਦੀ ਤੁਲਨਾ ਕਰਨੀ ਕਿ ਰਾਮ ਸਿਆਣਾ ਹੈ, ਦੋ ਦੀ ਤੁਲਨਾ ਕਰਨੀ ਰਾਮ ਸ਼ਾਮ ਤੋਂ ਸਿਆਣਾ ਹੈ, ਜਾਂ ਇੱਕ ਦੀ ਸਾਰਿਆਂ ਨਾਲ ਤੁਲਨਾ ਕਰਨੀ। ਓਕੇ, ਉਹਦੇ ਵਿੱਚ ਆਪਾਂ ਕਹੇ ਵੇਖਦੇ ਹਾਂ ਗੁਣਵਾਚਕ ਵਿਸ਼ੇਸ਼ਣ। ਓਕੇ, ਇਹ ਸੀਗੀ ਤੁਹਾਡੀ ਅੱਜ ਦੀ ਕਲਾਸ। ਇਹਦੇ ਵਿੱਚ ਸੀਗੇ ਸਾਡੇ ਟੋਟਲ ਪੀ ਵਾਈ ਕਿਊ ਤੁਹਾਡੇ ਸੀਗੇ ਵੀਹ ਪੀ ਵਾਈ ਕਿਊ ਨੇ। ਇਹਦੇ ਵਿੱਚ ਕਮੈਂਟ ਕਰਕੇ ਜਰੂਰ ਦੱਸੋ ਤੁਹਾਡੇ ਇਹਨਾਂ ਦੇ ਵਿੱਚੋਂ ਕਿੰਨੇ ਸਹੀ ਹੋਏ ਨੇ। ਓਕੇ, ਲੈ ਆਪਾਂ ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਕਮੈਂਟਾਂ ਦੇ ਵਿੱਚ ਜਰੂਰ ਦੱਸਿਓ ਕਿ ਬਾਕੀ ਵੀ ਅਸੀਂ ਪੁੱਛਿਆ ਸੀ ਲਾਸਟ ਕਲਾਸ ਦੇ ਵਿੱਚ ਤਾਂ ਬਹੁਤ ਥੋੜੇ ਕਮੈਂਟ ਆਏ ਸੀ। ਅਸੀਂ ਉਸ ਤਰੀਕੇ ਨਾਲ ਹੀ ਸਟਾਰਟ ਕਰਨਾ, ਜਿਵੇਂ ਹੁਣ ਜਿਵੇਂ ਵੀ ਪੰਜਾਬ ਪੁਲਿਸ ਵਾਲਿਆਂ ਦੇ ਪੇਪਰ ਦਾ ਖਤਮ ਹੋ ਜਾਣੇ ਦਾ, ਉਹ ਤੋਂ ਬਾਅਦ ਐਕਸਾਈਜ਼ ਵਾਸਤੇ ਹੀ ਮਤਲਬ ਲੈ ਕੇ ਆਉਣਾ ਕਿ ਤੁਹਾਨੂੰ ਟੌਪਿਕ ਵਾਈਜ਼ ਚਾਹੀਦੇ ਨੇ ਕਿ ਮੈਡਮ ਪਹਿਲਾਂ ਇੱਕ ਦਿਨ ਸਾਨੂੰ ਟੌਪਿਕ ਦੱਸ ਦਿਆ ਕਰੋ ਕਿ ਕੱਲ੍ਹ ਨੂੰ ਤੁਹਾਡੀ ਜੀਓਗ੍ਰਾਫੀ ਦਾ ਟੈਸਟ ਹੋਊਗਾ ਤੇ ਅਸੀਂ ਪੰਜਾਬ ਦੀ ਸਾਰੀ ਜੀਓਗ੍ਰਾਫੀ ਪੜ੍ਹ ਕੇ ਲੈ ਕੇ ਆਉਣੀ ਆ, ਤੇ ਉਧਰੋਂ ਤੁਹਾਡਾ ਪੰਜਾਬੀ ਵਿਆਕਰਨ ਦੇ ਵਿੱਚ ਕਿਹੜੀ ਚੀਜ਼ ਪੜ੍ਹ ਕੇ ਆਉਣੀ ਆ। ਆਧੁਨਿਕ ਪੰਜਾਬੀ ਸਾਹਿਤ ਦਾ ਟੈਸਟ ਹੋਊਗਾ, ਨਾਲ ਤੁਹਾਡੀਆਂ ਇੱਧਰ ਕੀ ਮਤਲਬ ਕਿਹੜੀ ਚੀਜ਼ ਦਾ ਟੈਸਟ ਹੋਊਗਾ, ਮਤਲਬ ਪੰਜਾਬੀ ਵਿਆਕਰਨ ਦੇ ਵਿੱਚ ਜਿਵੇਂ ਅਖੰਡੀ ਦੁਨੀਆ, ਖੰਡੀ ਦੁਨੀਆ, ਇਹਨਾਂ ਦੇ ਵਾਕੰਸ਼ ਦੇਖ ਲਏ ਹਨਾ, ਉਹ ਵਾਲੀਆਂ ਚੀਜ਼ਾਂ। ਤਾਂ ਇੱਕ ਵਾਰੀ ਤੁਸੀਂ ਕਮੈਂਟ ਕਰਕੇ ਦੇਖਿਓ ਕਿ ਮਿਕਸ ਟੈਸਟ ਚਾਹੀਦੇ ਤੁਹਾਨੂੰ, ਕਿ ਜਿਹੜੇ ਵੀ ਤੁਹਾਡੇ ਤੀਹ ਐਮ ਸੀ ਕਿਊ ਜਾਂ ਲੈ ਕੇ ਆਇਆ ਕਰਾਂਗੇ ਉਹ ਮਿਕਸ ਲੈ ਕੇ ਆਇਆ ਕਰੀ ਕਿਤੋਂ ਮਰਜ਼ੀ, ਜਾਂ ਟੌਪਿਕ ਵਾਈਜ਼ ਚੱਲੀਏ ਕਿ ਪਹਿਲਾਂ ਜੀਓਗ੍ਰਾਫੀ ਖਤਮ ਕਰ ਲਈ, ਫਿਰ ਸਿੱਖ ਇਤਿਹਾਸ ਖਤਮ ਕਰ ਲਿਆ, ਮਤਲਬ ਪੰਜਾਬ ਹਿਸਟਰੀ ਖਤਮ ਕਰ ਲਿਆ, ਇਸ ਤਰੀਕੇ ਨਾਲ ਚੱਲੀਏ। ਓਕੇ, ਇੱਕ ਵਾਰੀ ਕਮੈਂਟ ਕਰਕੇ ਜਰੂਰ ਚੱਲਿਓ, ਦੱਸਿਓ ਕਿ ਟੌਪਿਕ ਵਾਈਜ਼ ਚਾਹੀਦੇ ਨੇ ਜਾਂ ਮਿਕਸ ਚਾਹੀਦੇ ਨੇ। ਮਿਲਦੇ ਹਾਂ ਅਗਲੀ ਕਲਾਸ ਦੇ ਵਿੱਚ। ਵੀਡੀਓ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਸ਼ੁਕਰੀਆ ਇੱਥੇ ਤੱਕ ਆਉਣ ਲਈ।